ਬਣੇ ਰਹੋ ਨਾਲ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ, ਤੇ ਬਣੇ ਰਹੋ ਨਾਲ।
ਵੀ ਮੁਸਲਮਾਨਾਂ ਦੇ ਬਜ਼ਾਰੇ ਬਾਰੇ ਦੇ ਬਜ਼ੁਰਗ ਦੱਸਦੇ ਵੀ ਕੋਠੇ ਤੇ ਸੌਣਾ ਕੀ, ਰਾਤ ਨੂੰ ਮੁਸਲਮਾਨਾਂ ਦੇ ਬੰਦੇ ਆਟੋਮੈਟਿਕ ਹੀ ਥੱਲੇ ਆ ਜਾਂਦੇ ਸੀ।
ਅੱਛਾ ਜੀ।
ਕੋਠੇ ਤੇ ਨਹੀਂ ਸੀ, ਕੋਠੇ ਤੇ ਵੀ ਨਹੀਂ ਸੀ ਸੌਂਦੇ ਇੱਥੇ ਲੇਸੜੀ ਵਾਲੇ ਪਿੰਡ ਦੇ ਵਿੱਚ ਕੋਠੇ ਤੇ ਵੀ ਨਹੀਂ ਸੀ ਸੌਂਦੇ,
ਅੱਛਾ ਜੀ।
ਖੁੱਲ੍ਹਾ ਥਾਂ ਸੀ,
ਨਹੀਂ ਸੌਂਦੇ,
ਨਹੀਂ ਸੌਂਦੇ ਸੀ।
ਬਹੁਤ ਬੈੜੀ ਆ।
ਨਾ ਕੋਠੇ ਤੇ ਮੰਜਾ ਚੜ੍ਹਨਾ, ਨਾ ਚੱਪਲ ਜਾਣੀ ਤੇ ਨਾ ਸੌਣਾ।
ਹਾਂਜੀ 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 ਹਾਂ। ਤੇ ਮਾਂ
ਤੇ ਬਾਅਦ
ਦੀਨ ਦੁਨੀਆ ਤੱਕ ਗੱਲ ਜਾਣੀ ਆ ਜੀ, ਇਹ ਬਾਕੀ ਸੱਚ ਗੱਲ ਆ ਜੀ ਇਹ।
ਇਹ ਬਾਕੀ ਸੱਚ, ਪਿੰਡ ਵਿੱਚ ਚੋਰੀ ਨਹੀਂ ਹੋਊਗੀ ਕਦੀ ਵੀ।
ਹਾਂਜੀ, ਵਾਕਿਆ ਸੱਚ ਹੈ।
ਅੱਛਾ ਜੀ।
ਹੈਂ, ਤੇ ਪਿੰਡ ਵਿੱਚ ਚੋਰੀ ਹੁਣ ਵੀ ਨਹੀਂ ਹੁੰਦੀ।
ਅੱਛਾ ਜੀ।
ਹਾਂ, ਅੱਛਾ,
ਨਹੀਂ ਹੁੰਦੀ ਜੀ।
ਅੱਛਾ ਜੀ।
ਵਿੱਚ
ਗਏ, ਉਹਨਾਂ ਨੇ ਜਾ ਕੇ ਦੱਸਿਆ, ਉਹ ਕਹਿੰਦੇ ਤੁਹਾਡੇ ਪਿੰਡ ਤਾਂ ਕੋਠੇ ਤੇ ਜੁੱਤੀ ਲੈ ਕੇ ਚੜ੍ਹਨਾ ਵੀ ਮਹਾਂ ਪਾਪ ਆ, ਸੰਤ ਮਹਾਂਪੁਰਸ਼ ਮੋਹਰਿਓਂ ਕਹਿੰਦੇ।
ਅੱਛਾ ਜੀ।
ਤੇ ਉਹ ਕਹਿੰਦੇ ਤੈਨੂੰ ਸਾਰਾ ਕੁਛ ਹੀ ਮਿਲ ਜਾਊਗਾ। ਉਹਨੇ ਇੱਥੇ ਨਹੀਂ ਬਣਾਇਆ ਕੁਛ ਵੀ, ਡਬਲ ਨਹੀਂ ਕੀਤਾ, ਨਾ ਬਣਾਇਆ ਹੀ ਢਾਹ ਕੇ ਉਹਨੂੰ ਕੋਠੀ ਚ ਹੁੰਦੀ ਜੀ।
ਅੱਛਾ ਜੀ। ਅੱਛਾ ਜੀ।
ਚੋਰੀ ਨਹੀਂ ਹੁੰਦੀ, ਚੋਰੀ ਨਹੀਂ ਹੁੰਦੀ ਤੇ ਚੋਰ ਫੜ ਵੀ ਹੁੰਦੇ ਜੇ ਕਰ ਲਵੇ ਤਾਂ ਕੋਈ।
ਅੱਛਾ ਜੀ। ਜੇ ਚੋਰੀ ਕਰ ਲਵੇ
ਆਪੇ ਹੀ ਆਪੇ ਹੀ ਪੰਚਾਇਤ 'ਚ ਦੱਸਦੇ ਵੀ ਅਸੀਂ ਕੀਤੀ ਆ, ਦੱਸਦੇ ਆ,
ਕੀਤੀ ਆ, ਆਪੇ ਦੱਸਦੇ ਆ।
ਆਪ ਦੱਸਦੇ ਆ ਕੇ।
ਆਪ ਦੱਸਦੇ ਵੀ ਅਸੀਂ
ਚੁਬਾਰਾ ਤਿਲਕ ਗਿਆ, ਡਿੱਗ ਗਿਆ।
ਠੀਕ ਹੈ ਜੀ। ਅੱਛਾ ਜੀ।
ਥੋੜ੍ਹੇ ਸਮੇਂ ਬਾਅਦ ਫਿਰ ਉਹਦੀ ਡੈਥ ਹੋ ਗਈ।
ਬੰਦੇ ਦੀ ਡੈਥ ਹੋ ਗਈ, ਮੌਤ ਹੋ ਗਈ ਉਹਦੀ।
ਹਾਂ, ਬੰਦੇ ਦੀ ਡੈਥ। ਹਾਂ, ਤੇ ਡਬਲ ਸਟੋਰੀ ਨਹੀਂ ਬਣਦੀ, ਮੰਜਾ ਵੀ ਨਹੀਂ ਸੀ ਉੱਤੇ ਚਾੜ੍ਹਦੇ, ਮੰਜਾ ਵੀ ਨਹੀਂ ਚੜ੍ਹਦਾ ਸੀ, ਤਾਂ
ਅੱਛਾ ਜੀ। ਅੱਛਾ ਜੀ। ਅੱਛਾ, ਮੰਜਾ ਵੀ ਨਹੀਂ ਚੜ੍ਹਦਾ ਸੀਗਾ।
ਨਹੀਂ ਚੜ੍ਹਦਾ ਸੀ।
ਥੱਲੇ ਬੋਰੀ ਵਿਛਾ ਕੇ ਉੱਤੇ ਲੰਮੇ ਪੈ ਜਾਣਾ।
ਅੱਛਾ ਜੀ।
ਹੁਣ ਨਹੀਂ ਨੀਵਾਂ ਹੀ ਆ।
ਪੋਲਟਰੀ ਫਾਰਮ ਜਿਹੜਾ ਸੀ ਡਬਲ ਸਟੋਰੀ ਸੀ, ਖੇੜੇ ਤੋਂ ਨੀਵਾਂ ਸੀ।
ਉਹ ਫਿਰ
ਇਹ ਇਸ ਚੀਜ਼ ਨੂੰ ਖੇੜਾ ਕਹਿੰਦੇ ਆ।
ਇਸ ਤੋਂ ਇਹਨੂੰ ਖੇੜਾ ਕਹਿੰਦੇ, ਇਹ ਤੋਂ ਨੀਵਾਂ ਸੀ, ਇਹ ਨੀਵਾਂ ਸੀ, ਪਰ ਹੈਗਾ ਡਬਲ ਸੀ ਉਹ,
ਨੀਵਾਂ ਸੀਗਾ ਪਰ ਡਬਲ ਸਟੋਰੀ ਤਾਂ ਹੈਗਾ,
ਅੱਛਾ ਜੀ।
ਡਬਲ ਨਹੀਂ ਇੱਥੇ ਪੈਂਦਾ,
ਡਬਲ ਸੀ।
ਅੱਛਾ, ਡਬਲ ਨਹੀਂ ਪੈਣਾ,
ਡਬਲ ਨਹੀਂ ਪੈਂਦਾ।
ਹਾਂ, ਉਹ ਉਹ ਮਤਲਬ ਉਹ ਉਹ ਵੀ ਢਿੱਡ ਉੱਠ ਗਿਆ, ਉਹਦੀ ਵੀ ਡੈਥ ਹੋ ਗਈ, ਉਹਨੂੰ ਅਟੈਕ ਹੋ ਗਿਆ, ਉਹ ਸਰਵਿਸਮੈਨ।
ਕੋਈ ਬਹਾਨਾ ਬਣਨਾ ਸੀ। ਬਣੇ ਰਹੋ ਨਾਲ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ, ਤੇ ਬਣੇ ਰਹੋ ਨਾਲ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਆਇਆ ਇੱਕ ਨਵਾਂ ਬਲੌਗ। ਦੋਸਤੋ, ਅਸੀਂ ਅੱਜ ਇੱਕ ਅਜਿਹੇ ਪਿੰਡ ਦੇ ਵਿੱਚ ਚੱਲੇ ਆ, ਪੰਜਾਬ ਦਾ ਪਿੰਡ ਵਾ ਲਿਸੜੀਵਾਲ, ਜਿੱਥੇ ਨਾ ਤਾਂ ਕਦੇ ਡਬਲ ਸਟੋਰੀ ਮਕਾਨ ਬਣਿਆ, ਜਿਹਨੇ ਵੀ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂ ਤਾਂ ਉਸ ਦਾ ਮਕਾਨ ਢਿੱਠ ਗਿਆ ਜਾਂ ਉਸ ਵਿਅਕਤੀ ਦੀ ਮੌਤ ਹੋ ਗਈ। ਇਹ ਅਸੀਂ ਨਹੀਂ, ਇਹ ਪਿੰਡ ਦੇ ਲੋਕ ਕਹਿ ਰਹੇ ਆ। ਇੱਥੇ ਬਹੁਤ ਪਵਿੱਤਰ ਜਗ੍ਹਾ ਹੈ ਇੱਕ ਬਾਬਾ ਜੀ ਦੀ। ਸੁਣਨ ਵਿੱਚ ਇਹ ਵੀ ਮਿਲਿਆ ਕਿ ਇਸ ਪਿੰਡ ਦੇ ਵਿੱਚ ਕਦੀ ਵੀ ਚੋਰੀ ਨਹੀਂ ਹੁੰਦੀ। ਜੇ ਚੋਰੀ ਹੁੰਦੀ ਹੈ ਤਾਂ ਪੰਚਾਇਤ ਤੋਂ ਸੱਤ ਦਿਨ ਬਾਅਦ ਬੰਦਾ ਆਪਣੇ ਆਪ ਦੱਸ ਦਿੰਦਾ ਕਿ ਚੋਰੀ ਮੈਂ ਕੀਤੀ ਆ। ਬਾਕੀ ਇਸ ਪਿੰਡ ਦੇ ਵਿੱਚ ਨਾ ਤਾਂ ਕੋਠੇ ਦੇ ਉੱਪਰ ਕੋਈ ਮੰਜਾ ਡਾਹ ਸਕਦਾ, ਨਾ ਹੀ ਛੱਤ ਦੇ ਉੱਪਰ ਕੋਈ ਚੱਪਲ ਲੈ ਕੇ ਜਾ ਸਕਦਾ। ਬਾਕੀ ਸਾਰੀ ਗੱਲਬਾਤ ਜਾ ਕੇ ਪਤਾ ਕਰਦੇ ਆਂ, ਗੱਲਬਾਤ ਕਰਦੇ ਆਂ।
ਤੇ ਬਣੇ ਰਹੋ ਨਾਲ, ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ, ਤੇ ਬਣੇ ਰਹੋ ਨਾਲ। ਇਹ ਦੋਸਤੋ ਪਿੰਡ ਵਿੱਚ ਆ ਗਏ ਆ ਤੇ ਬਾਬਾ ਜੀ ਸਾਰੇ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਲੋਹੜੀ ਦੀਆਂ ਤੇ ਮਕਰ ਸੰਕ੍ਰਾਂਤੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ।
ਮੁਬਾਰਕਾਂ ਜੀ।
ਭਾਈ ਇੱਕ ਇਤਿਹਾਸ ਇਸ ਪਿੰਡ ਦਾ ਸੁਣਿਆ ਮੈਂ ਕਿ ਇਸ ਪਿੰਡ 'ਚ ਕਦੀ ਵੀ ਡਬਲ ਸਟੋਰੀ ਕੋਠੀ ਨਹੀਂ ਬਣੀ,
ਠੀਕ।
ਜੀ ਜੀ ਜੀ।
ਤੇ ਜਿਹੜੀ ਵੀ ਬਣੀ ਆ ਉਹਦੀ ਫੈਮਿਲੀ ਜਾਂ ਉਸ ਬੰਦੇ ਦਾ ਨੁਕਸਾਨ ਹੋਇਆ ਆ।
ਹਾਂ, ਠੀਕ।
ਇਹ ਸਾਨੂੰ ਦੱਸੋ ਕਿ ਸਾਡੀ ਦੀਨ ਦੁਨੀਆ ਤੱਕ ਗੱਲ ਜਾਣੀ ਆ ਜੀ, ਇਹ ਵਾਕਈ ਸੱਚ ਗੱਲ ਆ ਜੀ? ਇਹ
ਇਹ ਬਾਕੀ ਸੱਚ ਹੈ, ਅੱਗੇ
ਹਾਂਜੀ, ਵਾਕਿਆ ਸੱਚ ਹੈ ਜੀ।
ਸੱਚ ਵਾ ਜੀ?
ਹਾਂਜੀ ਹਾਂਜੀ,
ਅੱਗੇ ਵੀ ਆਉਂਦੇ ਰਹਿੰਦੇ ਆ।
ਅੱਛਾ ਜੀ,
ਅੱਗੇ ਵੀ
ਹਾਂਜੀ ਹਾਂ।
ਠੀਕ ਆ ਜੀ। ਬਾਬਾ ਜੀ ਕੀ ਇਤਿਹਾਸ ਆ ਇਸ ਪਿੰਡ ਦਾ ਜੀ?
ਇਤਿਹਾਸ ਇਹ ਤਾਂ ਦੋਨੇ ਸਭ ਤੋਂ ਛੋਟੇ ਹੀ ਆ ਬਹੁਤ, ਤੇ ਉੱਦਾਂ ਇਹਨਾਂ ਨੂੰ ਸਾਡੇ ਨਾਲੋਂ ਸ਼ਾਇਦ ਜ਼ਿਆਦਾ ਵੀ ਪਤਾ ਹੋਵੇ।
ਅੱਛਾ ਜੀ।
ਮੈਂ ਤਾਂ ਦੱਸਦਾ ਵੀ ਅਸੀਂ ਜਦੋਂ ਦੇ ਇਸ ਪਿੰਡ ਵਿੱਚ ਆਏ
ਜੀ ਮੇਰੇ ਥੱਲੇ ਬਹਿ ਜਾਓ ਮਾੜਾ ਜਿਹਾ।
ਕੋਈ
ਜੀ।
ਤੇ ਇਹਨਾਂ ਦੇ ਜਿਹੜੇ ਵੱਡੇ ਵਡੇਰੇ ਸੀਗੇ,
ਹਾਂਜੀ।
ਹਾਂਜੀ
ਉਹੀ ਗੱਲਾਂ ਬਾਤਾਂ ਦੱਸਦੇ ਸੀਗੇ ਵੀ ਇੱਥੇ ਜਿਹੜੇ ਬਾਬੇ ਰਹਿੰਦੇ ਸੀ
ਅੱਛਾ ਜੀ। ਹਾਂਜੀ।
ਮੀਆਂ ਮਿੱਠਾ ਜੀ, ਤੇ ਇੱਥੇ ਜਗ੍ਹਾ ਹੁੰਦੀ ਸੀ, ਇੱਕ ਮਕਾਨ ਸੀ ਪੱਕਾ ਫਸਟ ਕਲਾਸ, ਉਹਦੇ 'ਤੇ ਉਹਨਾਂ ਦੀ ਫੋਟੋ ਵੀ ਬਗੀ ਹੋਈ ਸੀਗੀ, ਰਸਤਾ ਵੀ ਬਣਾਇਆ ਸੀ ਆਲੇ ਦੁਆਲੇ ਨੂੰ ਇੱਥੋਂ ਲੰਘਣ ਨੂੰ, ਜਿਹੜਾ ਅਸੀਂ ਦੇਖਿਆ।
ਠੀਕ ਠੀਕ ਹੈ, ਠੀਕ ਹੈ ਜੀ। ਅੱਛਾ ਜੀ। ਅੱਛਾ ਜੀ। ਅੱਛਾ ਜੀ।
ਹਾਂਜੀ ਹਾਂਜੀ
ਅਤੇ ਇਹ ਅੰਦਰ ਤੰਦੂਰ ਬਣੇ ਹੋ ਸੀਗੇ ਅਤੇ ਉਹ ਹੁੱਕਾ ਪੀਂਦੇ ਹੁੰਦੇ ਸੀ,
ਜੀ। ਅੱਛਾ ਜੀ।
ਹੁੱਕੇ ਦਾ ਵੀ ਨਿਸ਼ਾਨ ਬਣਿਆ ਆ ਸੀਗਾ।
ਹਾਂਜੀ ਹਾਂਜੀ।
ਠੀਕ ਹੈ ਜੀ।
ਮਕਾਨ ਬਹੁਤ ਵਧੀਆ ਸੀਗਾ।
ਅੱਛਾ ਜੀ।
ਆਹ ਹੈ ਨਹੀਂ ਸੀਗੇ, ਇਹ ਤਾਂ ਬਾਅਦ 'ਚ ਬਣੇ ਆ, ਅਤੇ ਆਹੀ ਜਗ੍ਹਾ ਸੀਗੀ।
ਠੀਕ ਹੈ ਜੀ। ਅੱਛਾ ਜੀ।
ਜਗ੍ਹਾ ਹੁਣ ਤਾਂ ਬਹੁਤ ਇਹਦੀ ਮਤਲਬ ਸ਼ਾਨੋ ਸ਼ੌਕਤ ਕਰ ਦਿੱਤੀ ਹੈ ਇਹਨਾਂ ਨੇ।
ਜੀ।
ਅਤੇ
ਉੱਪਰ ਜਾ ਕੇ ਪਿੰਡ ਦੇਖ ਸਕਦੇ ਹਾਂ ਜੀ?
ਜੇ ਚੜ੍ਹ ਚੜ੍ਹ ਤਾਂ ਸਕਦੇ, ਪਰ ਹੁਣ ਪੌੜੀ ਲਿਆਉਣੀ ਪੈਣੀ ਆ, ਚੱਕਰ ਤਾਂ ਹਾਂ ਆ, ਚੜ੍ਹਨ ਨੂੰ ਤਾਂ ਨਹੀਂ ਕੋਈ ਵੀ ਗੱਲ।
ਅੱਛਾ ਜੀ। ਅੱਛਾ ਜੀ। ਤੁਸੀਂ ਕਿੰਨੇ ਚਿਰ ਤੋਂ ਇੱਥੇ ਸੇਵਾ ਕਰਦੇ ਆ ਮਤਲਬ?
ਮੈਂ ਤਕਰੀਬਨ ਜੀ ਇੱਥੇ ਆਪਣੇ ਪਚਾਨਵੇਂ ਦਾ, ਉੱਦਾਂ ਮੇਰਾ ਸਤਾਸੀ 'ਚ ਵਿਆਹ ਹੋਇਆ, ਉਦੋਂ ਮੈਂ ਪਹਿਲਾਂ ਦਾ ਸੇਵਾ ਕਰਦਾ,
ਵੀਹ ਸਾਲ ਹੋ ਗਏ।
ਅੱਛਾ ਜੀ।
ਉੱਦਾਂ ਸੇਵਾ ਕਰਦਾ ਸੀ।
ਪਹਿਲਾਂ ਦਾ ਸੇਵਾ ਕਰਦਾ
ਅੱਛਾ ਜੀ।
ਅਤੇ ਉਸ ਤੋਂ ਬਾਅਦ ਜਦੋਂ ਸਤਾਸੀ 'ਚ ਵਿਆਹ ਹੋਇਆ, ਉਦੋਂ ਤਾਂ ਫਿਰ ਦਰਬਾਰ ਦੇ ਆਪਾਂ ਝਾੜੂ ਗਰਦਾਰੀਆਂ, ਇਹਨਾਂ ਦੇ ਦਰਬਾਰ 'ਤੇ ਝਾੜੂ ਦਰਵੇਸ਼ ਰਹਿ ਗਏ ਆ।
ਉਹ ਇੱਥੇ ਇੱਥੇ ਦੇ ਹੀ ਆ ਜੀ ਜੰਪ ਵਾਲੇ, ਇਹ ਪਹਿਲਾਂ ਤੋਂ ਹੀ
ਬਸ ਇੱਥੇ ਦਾ ਇਹਦਾ ਜੰਮ ਪਾਲਿਆ।
ਇੱਥੇ ਤੇ ਰਹਿਣਾ
ਆ, ਇੱਥੇ ਦੇ
ਠੀਕ ਹੈ ਜੀ।
ਸੇਵਾ ਪਹਿਲਾਂ ਵੀ ਕਰਦੇ ਸੀ, ਪਰ ਜਦੋਂ ਦਾ ਵਿਆਹ ਤੋਂ ਪਹਿਲਾਂ ਦੇ ਫਿਰ ਇਹਨਾਂ ਦੇ ਦਰਬਾਰ ਦੇ ਆਪਾਂ ਕੁੱਤੇ ਬਣ ਗਏ ਹਾਂ।
ਰਹਿਣ। ਇਹਨਾਂ ਦੇ ਬਜ਼ੁਰਗਾਂ ਨੇ ਸਾਨੂੰ ਆਹ ਗੱਲਾਂ ਦੱਸੀਆਂ ਹੀ ਆ, ਹੋਰ ਕਿਹਨਾਂ ਨੂੰ ਜਾਂ ਝੰਡਾ ਦੱਸਦਾ ਸੀ।
ਅੱਛਾ ਜੀ।
ਬਸ ਇੱਥੇ ਹੀ ਸਾਰਾ ਕੁਛ ਆ।
ਹਾਂਜੀ,
ਉੱਦਾਂ ਮੈਂ ਆਪ ਠੇਕੇਦਾਰੀ ਕਰਦਾ, ਮੈਸਨ ਦਾ ਕੰਮ ਕਰਦਾ ਮੈਂ।
ਅੱਛਾ ਜੀ।
ਮਿਸਤਰੀ ਆ।
ਹਾਂਜੀ ਹਾਂਜੀ, ਮਿਸਤਰੀ ਦਾ ਕੰਮ ਕਰਦੇ ਹਾਂ।
ਠੀਕ ਹੈ ਜੀ, ਮਿਸਤਰੀ ਦਾ ਕੰਮ ਕਰਦੇ ਆ।
ਆਹ ਵੀ ਸਾਰਾ ਮੇਰੇ ਹੱਥੀਂ ਬਣਿਆ,
ਠੀਕ ਹੈ।
ਆ ਇਹ ਸਾਰਾ
ਅੱਛਾ।
ਆਹ ਵੀ ਸਾਰਾ ਮੇਰੇ ਹੱਥੀਂ ਬਣਿਆ।
ਇਹਨਾਂ ਸਾਰਾ ਇਹਨੇ ਬਣਾਇਆ।
ਅੱਛਾ ਜੀ।
ਬਾਬਾ ਜੀ ਨੇ ਬੜੀ ਕਿਰਪਾ ਕੀਤੀ, ਪੈਸਾ ਸਾਰਾ ਸੰਗਤ ਦਾ ਆ, ਸਿਰਫ
ਅੱਛਾ ਜੀ।
ਪੈਸਾ ਸੰਗਤ ਦਾ ਹੀ।
ਆਪਾਂ ਤਾਂ ਲਾਉਣ ਵਾਲਿਆਂ ਕਿਸੇ ਨੇ ਸੇਵਾ ਕੀਤੀ।
ਸੇਵਾ ਕੀਤੀ ਆ ਬਸ।
ਹਾਂਜੀ ਹਾਂਜੀ, ਚਾ ਹਾਂਜੀ ਹਾਂਜੀ, ਪਹਿਲਾਂ ਇੱਥੇ ਮਕਾਨ ਹੁੰਦਾ ਸੀਗਾ।
ਬਿੱਕਰ ਇੱਥੇ ਵੀ ਮਕਾਨ ਬਣਾਇਆ ਸੀ, ਇੱਕ ਇੱਥੇ ਸੀ, ਇੱਥੇ ਮਕਾਨ ਸੀ।
ਹਾਂਜੀ, ਇੱਥੇ।
ਇੱਥੇ ਇੱਥੇ ਮਕਾਨ ਬਣਾਇਆ ਸੀ।
ਤੇ ਦੋਸਤੋ ਦੇਖ ਲਓ ਸਾਹਮਣੇ ਕੋਈ ਵੀ ਬਿਲਡਿੰਗ ਡਬਲ ਸਟੋਰੀ ਨਹੀਂ ਹੈਗੀ ਹੈ ਨਾ,
ਹਾਂਜੀ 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 ਹਾਂਜੀ
ਉਹ ਇਧਰੋਂ ਉਹ ਕਬਰਾਂ ਹੀ ਪੱਟ ਲੈਂਦਾ ਸੀ,
ਮਤਲਬ ਕੋਈ ਚਵਾਰਾ ਨਹੀਂ ਹੈਗਾ ਕੋਈ ਵੀ ਹੈ ਨਾ।
ਹਾਂਜੀ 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 ਹਾਂਜੀ।
ਤੇ ਬਹੁਤ
ਅਤੇ ਬਸ ਇਹਨਾਂ ਦੀ ਰਹਿਮਤ ਆ, ਜੁੱਤੀ ਸਦਕਾ ਇਹਨਾਂ ਦਾ।
ਉਹ ਜਾਣਦਾ ਸੀ ਸਾਰਾ ਕੁਛ।
ਬੇਪਰਵਾਹੀਆਂ ਆ, ਬੇਪਰਵਾਹੀਆਂ ਸੰਗਤਾਂ ਦੀਆਂ ਬਹੁਤ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਬੇਹਿਸਾਬੀਆਂ, ਕੋਈ ਕਹਿਣ ਵਾਲੀ
ਠੀਕ ਹੈ। ਅੱਛਾ ਜੀ।
ਬੇਸਾਬੀਆਂ ਜੀ।
ਗੱਲ ਨਹੀਂ ਗੀ।
ਅੱਛਾ ਜੀ।
ਹਾਂਜੀ, ਬਜ਼ੁਰਗ ਦੱਸਦੇ ਆ ਵੀ ਜਿਸ ਟਾਈਮ
ਬਾਬਾ ਜੀ ਮਤਲਬ ਹੁਣ
ਸੰਤਾਲੀ ਤੋਂ ਪਹਿਲਾਂ ਦੀ ਬਜ਼ੁਰਗ ਦੱਸਦੇ ਸੀਗੇ ਵੀ ਸੰਤਾਲੀ ਤੋਂ ਪਹਿਲਾਂ ਦੀ ਧੋਗੜੀ, ਸਾਡੇ ਲਾਵਰਪੁਰ ਤੇ ਧੋਗੜੀ ਇਕੱਠਾ ਹੀ ਵੱਜਦਾ, ਉੱਥੇ ਪਠਾਣ ਹੀ ਰਹਿੰਦੇ ਸੀ।
ਅੱਛਾ ਜੀ। ਅੱਛਾ ਜੀ।
ਅਤੇ ਪਠਾਣਾਂ ਦੇ ਜਦੋਂ ਕਿਸੇ ਮੁੰਡਿਆਂ ਨੂੰ ਅੱਠਾਂ ਜਣਿਆਂ ਨੂੰ ਸਜ਼ਾ ਹੋਈ ਫਾਂਸੀ ਦੀ,
ਅੱਛਾ ਜੀ। ਅੱਛਾ ਜੀ।
ਅਤੇ ਉਹ ਜਦੋਂ ਉਹਨਾਂ ਨੇ ਫਾਂਸੀ ਹੋਣੀ ਸੀ ਤਾਂ ਉਹਨਾਂ ਨੇ ਸੁੱਖ ਲਿਆ ਵੀ ਬਾਬਾ ਜੀ ਜੇ ਇਹ ਬਚ ਜਾਣ ਬੰਦੇ ਤਾਂ ਮੈਂ ਢੋਲ ਵਜਾਉਂਦੀ ਭੰਗੜਾ ਪਾਉਂਦੀ ਆਵਾਂ ਧੋਗੜੀ ਤੋਂ।
ਅੱਛਾ ਜੀ।
ਅਤੇ ਉਹ ਐਸਾ ਕਰਮ ਹੋਇਆ ਬਾਬਾ ਜੀ ਦਾ ਵੀ ਉਹ ਅੱਠੇ ਦੇ ਅੱਠ ਹੀ ਫਾਂਸੀ ਤੋਂ ਬਚ ਗਏ, ਢੋਲ ਬਾਜਿਆਂ ਦੇ ਨਾਲ ਇੱਥੇ ਲੈ ਕੇ ਆਏ ਉਹਨਾਂ ਨੂੰ।
ਅੱਛਾ ਜੀ।
ਫਾਂਸੀ ਜਦੋਂ ਦੇਖਿਆ ਕਾਗਜ਼ ਬਿਲਕੁਲ ਸਾਫ਼ ਉਹਨਾਂ ਦੇ ਨਿਕਲੇ।
ਅੱਛਾ ਜੀ।
ਇਹ ਜਾਣੀ ਪਹਿਲਾਂ ਦੀ ਗੱਲ ਹੈ ਜਦੋਂ ਪਠਾਣ ਮੁਸਲਮਾਨ ਇਕੱਠੇ ਹੀ ਸਾਰਾ ਕੁਛ ਰਹਿੰਦੇ ਸੀ, ਪਹਿਲਾਂ ਦੀਆਂ ਗੱਲਾਂ ਆ, ਵੰਡ ਤੋਂ ਪਹਿਲਾਂ ਦੀਆਂ ਗੱਲਾਂ।
ਇਕੱਠੇ ਜਦੋਂ ਸੰਤਾਲੀ ਤੋਂ ਵੰਡ ਦੀ ਪਹਿਲਾਂ ਦੀ ਗੱਲ ਆ।
ਸਾਡੇ ਬਜ਼ੁਰਗ ਦੱਸਦੇ ਵੀ ਉਹ
ਠੀਕ ਹੈ ਜੀ।
ਬਜ਼ੁਰਗਾਂ ਤੋਂ ਹੀ ਸੁਣੀਆਂ ਆ ਅਸੀਂ।
ਇੱਥੇ ਦੇ ਰਹਿਣ ਵਾਲੇ ਆ ਜੱਦੀ ਪੁਸ਼ਤੀ, ਅਤੇ ਇਸ ਕਰਕੇ ਇਹਨਾਂ ਦੀ ਬੜੀ ਰਹਿਮਤ ਆ ਫਕੀਰਾਂ ਦੀ।
ਅੱਛਾ ਜੀ। ਬਾਬਾ ਜੀ ਦੇਖੋ ਪਿੰਡ ਦਾ ਵੀ ਕਿੰਨਾ।
ਪਿੰਡ 'ਚ ਵੀ ਆ ਪੰਦਰਾਂ ਹਾੜ ਨੂੰ ਮੇਲਾ ਲੱਗਦਾ, ਉਹ ਮੇਲਾ ਜਾਣੀ ਪੰਜ ਦਿਨ ਚੱਲਦਾ ਲੰਗਰ।
ਅੱਛਾ ਜੀ। ਕਿੰਨੀ ਕੁ ਆਬਾਦੀ ਆ ਪਿੰਡ ਦੀ?
ਪਿੰਡ ਦੀ ਆਬਾਦੀ ਤਾਂ ਮਾਸਟਰ ਜੀ ਦੱਸਣਗੇ, ਇਹਨਾਂ ਨੂੰ ਜ਼ਿਆਦਾ ਪਤਾ।
ਆਬਾਦੀ ਹੋਣੀ ਆ ਤਿੰਨ ਕੁ ਹਜ਼ਾਰ ਤੋਂ ਤਾਂ ਉੱਤੇ ਆ।
ਹਾਂਜੀ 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 ਹਾਂਜੀ।
ਅੱਛਾ ਜੀ। ਮਹੱਲੇ ਬਹੁਤ ਆ ਇੱਥੇ ਹਨਾ?
ਨਹੀਂ, ਮਹੱਲੇ ਤਾਂ ਦੋ ਹੀ ਆ ਸਮਝ, ਤਿੰਨ ਹੀ ਮਹੱਲੇ ਆ।
ਤਿੰਨ ਹੀ ਮਹੱਲੇ ਆ, ਇੱਕ ਜ਼ਿਮੀਂਦਾਰਾਂ ਦਾ, ਇੱਕ ਬਾਲਮੀਕੀਆਂ ਦਾ, ਇੱਕ
ਅੱਛਾ ਜੀ।
ਵਾਲਮੀਕੀਆਂ ਦਾ
ਆਧਰਮੀਆਂ ਦਾ, ਫਿਰ ਉਹ ਕਲੋਨੀ ਵੀ ਪਿੰਡ ਬਣ ਗਿਆ
ਅੱਛਾ ਜੀ।
ਕਲੋਨੀ,
ਹਾਂ, ਸੱਚ, ਕਲੋਨੀ
ਪੂਰਾ,
ਉਹ ਪਿੰਡ ਬਣ ਗਈ।
ਕਲੋਨੀ
ਉਹ
ਕਲੋਨੀ ਪੂਰਾ ਪਿੰਡ ਬਣ
ਕਲੋਨੀ।
ਇੱਥੋਂ ਹੀ ਗਏ ਆ ਸਾਰੇ, ਸਾਰੇ ਇੱਥੇ ਦੇ ਹੀ ਆ।
ਗਿਆ। ਹਾਂਜੀ ਹਾਂਜੀ, ਇੱਥੇ ਦੇ ਹੀ ਆ ਇੱਥੋਂ।
ਮੈਂ ਉੱਥੋਂ ਆ ਉੱਥੋਂ ਹੀ ਆਇਆ ਸੀਗਾ। ਹਾਂਜੀ।
ਹਾਂਜੀ ਹਾਂਜੀ ਹਾਂਜੀ।
ਇਹ ਇਸ ਪਿੰਡ ਦੀ ਪੰਚਾਇਤ ਨੇ ਬਣਾਈ।
ਅਤੇ ਬਹੁਤ ਰਹਿਮਤ ਆ। ਮੇਲੇ ਹੁਣ ਬਾਬਾ ਜੀ ਦੀ ਕਿਰਪਾ ਨਾਲ ਦੋ ਲੱਗਦੇ, ਇੱਕ ਜਨਵਰੀ 'ਚ ਹੁਣੇ ਅੱਠ ਦਾ ਹੋ ਕੇ ਹਟਿਆ,
ਅੱਛਾ ਜੀ।
ਅੱਠ ਦਾ ਸੀ ਜਨ ਮੇਲਾ,
ਅਤੇ ਜਿਹੜਾ ਆਪਣੇ ਜੂਨ 'ਚ ਹੁੰਦਾ ਉਹਨੂੰ ਉੱਦਾਂ ਦੇਸੀ 'ਚ ਕਹਿ ਦਈਦਾ ਪੰਦਰਾਂ ਹਾੜ ਦਾ, ਉੱਦਾਂ ਉਹ ਅਠਾਈ ਦਾ, ਉਨੱਤੀ ਦਾ ਜਾਂ ਤੀਹ ਵੀ ਆ ਜਾਂਦੀ, ਪਰ
ਪੰਦਰਾਂ ਹਾੜ ਦਾ, ਅਠਾਈ ਉਨੱਤੀ ਤੀਹ ਇੰਨੇ ਕੁ ਦਿਨਾਂ 'ਚ ਲੱਗਦਾ ਸੀ।
ਅੱਛਾ ਜੀ।
ਉਹ ਪੱਚੀ ਤੋਂ ਪਹਿਲਾਂ ਹੀ ਸ਼ੁਰੂ ਹੋ ਜਾਂਦਾ,
ਅੱਛਾ ਜੀ।
ਚਾਰ ਪੰਜ ਦਿਨ,
ਪੰਜ ਸੱਤ ਦਿਨ ਫਿਰ ਲੰਗਰ ਚੱਲਦਾ।
ਇਹ ਬਸ ਚਮਤਕਾਰ ਆ, ਪਿੰਡ ਵੀ ਇਸ ਚੀਜ਼ ਨੂੰ ਮੰਨਦਾ ਕਿ
ਪੰਜ ਸੱਤ ਦਿਨ ਲੱਗਦਾ ਜੀ।
ਹਾਂ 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 ਹਾਂ, ਨਹੀਂ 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 ਬਣਾਉਣਾ, ਨਹੀਂ
ਡਬਲ ਸਟੋਰੀ ਨਹੀਂ ਬਣਾਉਣਾ, ਹਨਾ?
ਨਹੀਂ ਨਹੀਂ ਬਣਾਉਂਦੇ ਨੇ,
ਬਣਾਉਣਾ।
ਬਿਲਕੁਲ।
ਸਾਡੇ ਇੱਥੇ ਹੀ ਮੁੰਡਾ ਆ ਦਰਬਾਰ ਦਾ ਹੀ, ਉਹਦੀ ਮੰਮੀ ਵੀ ਇੱਥੇ ਹੀ ਆ, ਉਹਦੀ ਸ਼ਾਦੀ ਸੀ, ਉਹਨਾਂ ਨੇ ਪੁੱਛਿਆ ਵੀ ਅਸੀਂ ਘਰ ਬਣਾਉਣਾ, ਦੁਬਾਰਾ ਬਣਾ ਲਈਏ ਢਾਹ ਕੇ।
ਤੁਹਾਨੂੰ ਦੱਸਿਆ
ਉਹ ਮੈਂ ਕਿਹਾ ਵੀ ਕੋਈ ਨਹੀਂ, ਤੁਹਾਨੂੰ ਆਉਂਦੇ ਵੀਰਵਾਰ ਦੱਸ ਦੇਵਾਂਗੇ। ਉਹ ਕਹਿੰਦੇ ਅਸੀਂ ਮਮਟੀ ਛੱਤਣੀ ਉੱਤੇ। ਮੈਂ ਕਿਹਾ ਆਉਂਦੇ ਵੀਰਵਾਰ ਦੱਸਾਂਗੇ। ਬਾਬਾ ਜੀ ਨੇ ਕਿਰਪਾ ਕੀਤੀ, ਉਹਨਾਂ ਨੇ ਪਹਿਲਾਂ ਹੀ ਚਲੋ ਸੰਤ ਮਹਾਂਪੁਰਸ਼ਾਂ ਕੋਲ ਹਰੇਕ ਬੰਦਾ ਹੀ ਜਾਂਦਾ, ਉਹ ਉੱਥੇ ਗਏ, ਉਹਨਾਂ ਨੇ ਜਾ ਕੇ ਦੱਸਿਆ, ਉਹ ਕਹਿੰਦੇ ਤੁਹਾਡੇ ਪਿੰਡ ਤਾਂ ਕੋਠੇ 'ਤੇ ਜੁੱਤੀ ਲੈ ਕੇ ਚੜ੍ਹਨਾ ਵੀ ਮਹਾਂ ਪਾਪ ਆ, ਸੰਤ ਮਹਾਂਪੁਰਸ਼ ਮੂਹਰਿਓਂ ਕਹਿੰਦੇ।
ਬਿਲਕੁਲ ਜੀ। ਅੱਛਾ ਜੀ।
ਅਤੇ ਉਹ ਕਹਿੰਦੇ ਤੈਨੂੰ ਸਾਰਾ ਕੁਛ ਹੀ ਮਿਲ ਜਾਊਗਾ। ਉਹਨੇ ਇੱਥੇ ਨਹੀਂ ਬਣਾਇਆ ਕੁਛ ਵੀ, ਡਬਲ ਨਹੀਂ ਕੀਤਾ, ਨਾ ਬਣਾਇਆ ਹੀ ਢਾਹ ਕੇ।
ਅੱਛਾ ਜੀ। ਅੱਛਾ ਜੀ।
ਉਹਨੂੰ ਕੋਠੀ ਚੂੜ ਵਾਲੀ ਲੈ ਲਈ। ਉਹਨੂੰ ਸੰਤਾਂ ਨੇ ਦੱਸਤਾ ਕਿ ਤੁਹਾਡੇ ਪਿੰਡ ਤਾਂ ਇੱਦਾਂ ਦੀ ਗੰਗਾ ਚੱਲਦੀ ਆ ਵੀ ਜਿਹਨੂੰ ਮੰਨਣ ਦੇ ਯੋਗ ਆ ਉਹ,
ਠੀਕ ਹੈ ਜੀ।
ਮੰਨਦੇ ਆ।
ਮੰਨਣ ਦੇ ਯੋਗ, ਮੰਨ ਮੰਨਣ ਦੇ ਯੋਗ ਆ।
ਬਾਬਾ ਜੀ, ਇਹ ਮੰਜਾ ਨਾ ਕੋਠੇ ਤੇ ਚੜ੍ਹਨਾ।
ਇਹ ਮੁਸਲਮਾਨਾਂ ਦੇ ਬਾਰੇ ਸਾਡੇ ਮਾਂ ਬਜ਼ੁਰਗ ਦੱਸਦੇ ਆ ਕਿ ਮੁਸਲਮਾਨਾਂ ਦੇ ਬਲ ਹੁਣ ਦੀ ਤਾਂ ਗੱਲ ਵੱਖਰੀ, ਮੁਸਲਮਾਨਾਂ ਦੇ ਬਜ਼ਾਰੇ ਬਾਰੇ ਦੇ ਬਜ਼ੁਰਗ ਦੱਸਦੇ ਵੀ ਕੋਠੇ 'ਤੇ ਸੌਣਾ ਕੀ ਰਾਤ ਨੂੰ ਮੁਸਲਮਾਨਾਂ ਦੇ ਬੰਦੇ ਆਟੋਮੈਟਿਕ ਹੀ ਥੱਲੇ ਆ ਜਾਂਦੇ ਸੀ।
ਹੈ ਹੀ ਨਹੀਂ ਗਾ। ਤੁਸੀਂ ਜਾ ਕੇ ਹੁਣ ਵੀ ਜਾ ਕੇ ਦੇਖ ਲਓ, ਕਿਤੇ ਹੀ ਹੋਊਗਾ।
ਅੱਛਾ ਜੀ।
ਕੋਠੇ 'ਤੇ ਨਹੀਂ ਸੀ, ਕੋਠੇ 'ਤੇ ਵੀ ਨਹੀਂ ਸੀ ਸੌਂਦੇ ਇੱਥੇ ਰੇਸੜੀ ਵਾਲੇ ਪਿੰਡ ਦੇ ਵਿੱਚ ਕੋਠੇ 'ਤੇ ਵੀ ਨਹੀਂ ਸੀ ਸੌਂਦੇ,
ਅੱਛਾ ਜੀ।
ਖੁੱਲ੍ਹਾ ਥਾਂ ਸੀ
ਨਹੀਂ ਸੌਂਦੇ ਸੀ।
ਨਹੀਂ ਸੌਂਦੇ ਸੀ।
ਬਹੁਤ ਭੈੜੀ ਆ।
ਨਾ ਕੋਠੇ ਤੇ ਮੰਜਾ ਚੜ੍ਹਨਾ, ਨਾ ਚੱਪਲ ਜਾਣੀ ਤੇ ਨਾ ਸੌਣਾ।
ਹਾਂ ਹਾਂਜੀ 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 ਹਾਂ। ਅਤੇ ਮਹਾਂਪੁਰਸ਼ਾਂ ਦੀ ਵੱਲੋਂ ਬੜੀ ਕਿਰਪਾ ਆ ਵੀ ਉੱਦਾਂ ਕੋਲ ਸਭ ਸੁੱਖ ਸੁੱਖ ਸ਼ਾਂਤੀ,
ਤੇ ਬਾਅਦ ਚ ਸੌਣ ਲੱਗੇ ਜਦੋਂ ਅਸੀਂ ਆਏ, ਉਹ ਵੀ ਦਰੀ ਸਿੱਟ ਲੈਣੀ ਸੌਂ ਜਾਣਾ।
ਉਹਦਾ ਸੁੱਖ ਵਾ, ਮਤਲਬ ਉਹਨਾਂ ਦੇ ਆਪਣੇ ਰੂਲ, ਮਤਲਬ ਆਪਣੇ ਆ ਕਿ ਜੋ ਵਡਿਆਈ ਉਹਨਾਂ ਦੀ ਆਪਣੀ ਆ।
ਸੁੱਖ ਸ਼ਾਂਤੀ। ਹਾਂ ਹਾਂਜੀ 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 ਹਾਂ, ਬਸ ਬਸ ਬਸ, ਸੁੱਖ ਸ਼ਾਂਤੀ ਆ। ਦੇਗਾਂ ਚੜ੍ਹਦੀਆਂ, ਕੋਈ ਪਤਾ ਹੀ ਨਹੀਂ ਲੱਗਦਾ ਮੇਲੇ ਨੂੰ ਕਿੰਨੀਆਂ ਕੁ ਚਾਦਰਾਂ, ਦੇਗਾਂ, ਝੰਡੇ ਸੰਗਤ ਵੱਲੋਂ ਹੁੰਦੇ ਆ।
ਜੀ।
ਉਹਨਾਂ ਦੇ ਜਦੋਂ ਟਾਈਮ ਆ ਗਿਆ, ਪੂਰਾ ਹੋ ਗਿਆ, ਉਹ ਕਹਿੰਦੇ ਵੀ ਇੱਦਾਂ ਕਰੋ ਵੀ ਜਿਹੜੀ ਮੇਰੀ ਅਰਥੀ ਆ ਨਾ, ਇਹ ਸਾਰੇ ਪਿੰਡ ਦੇ ਨਾ ਆਲੇ ਦੁਆਲੇ ਘੁਮਾ ਦਿਓ, ਵਿਹੜੇ ਦੁਆ ਮਤਲਬ ਵਸੀਮੇ ਦੇ ਦੁਆਲੇ ਘੁਮਾ ਦਿਓ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ।
ਉਹ ਕਹਿੰਦੇ ਵੀ ਉਹਨਾਂ ਦੇ ਸੇਵਾਦਾਰ ਨੇ ਉਹਨਾਂ ਨੂੰ ਫਿਰ ਆਲੇ ਦੁਆਲੇ ਘੁਮਾਇਆ।
ਠੀਕ ਹੈ ਜੀ। ਅੱਛਾ ਜੀ।
ਕਹਿੰਦੇ ਬਾਬਾ ਜੀ ਇਹ ਕੀ ਗੱਲ?
ਜੀ।
ਕਹਿੰਦੇ ਵੀ ਪਿੰਡ ਵਿੱਚ ਚੋਰੀ ਨਹੀਂ ਹੋਊਗੀ ਕਦੀ ਵੀ,
ਅੱਛਾ ਜੀ।
ਹੈਂ, ਅਤੇ ਪਿੰਡ ਵਿੱਚ ਚੋਰੀ ਹੁਣ ਵੀ ਨਹੀਂ ਹੁੰਦੀ।
ਅੱਛਾ ਜੀ।
ਹਾਂ, ਅੱਛਾ,
ਨਹੀਂ ਹੁੰਦੀ ਜੀ,
ਅੱਛਾ ਜੀ।
ਵੀ ਜੇ ਚੋਰੀ ਹੋਊ ਤਾਂ ਪਿੰਡ ਦਾ ਨਾਲ ਚੋਰ ਹੋਊਗਾ ਤਾਂ ਚੋਰ ਫੜ ਵੀ ਹੋ ਜਾਊਗਾ।
ਹਾਂਜੀ। ਅੱਛਾ ਜੀ।
ਫੜ ਹੁੰਦੇ ਆ, ਇਦਾਂ ਹੀ ਫੜ ਹੁੰਦੇ ਆ ਹੁਣ।
ਅੱਛਾ ਜੀ।
ਫੜ ਵੀ ਤੇ ਹੁੰਦਾ।
ਮੈਂ ਸੱਚੀ ਗੱਲ ਕਰਦਾ, ਇਹ ਬੈਠੇ ਆ ਦੋਨੇ।
ਹਾਂਜੀ, ਨਹੀਂ ਫੜ ਹੁੰਦੇ ਆ ਜੀ, ਫੜ ਹੁੰਦੇ, ਫੜ
ਅੱਛਾ ਜੀ।
ਚੋਰੀ ਹੁੰਦੀ ਆ,
ਇਸ ਪਿੰਡ 'ਚ ਚੋਰੀ ਨਹੀਂ ਮਤਲਬ ਹੁੰਦੀ।
ਨਹੀਂ ਹੁੰਦੀ ਜੀ, ਨਹੀਂ
ਹਾਂ, ਚੋਰੀ ਨਹੀਂ ਹੁੰਦੀ,
ਅੱਛਾ ਜੀ।
ਨਹੀਂ।
ਚੋਰੀ ਨਹੀਂ ਹੁੰਦੀ ਅਤੇ ਚੋਰ ਫੜ ਵੀ ਹੁੰਦੇ ਜੇ ਕਰ ਲਵੇ ਤਾਂ ਕੋਈ।
ਜੇ ਚੋਰੀ ਕਰ ਲਵੇ।
ਆਪੇ ਹੀ ਆਪੇ ਹੀ ਪੰਚਾਇਤ 'ਚ ਦੱਸਦੇ ਵੀ ਅਸੀਂ ਕੀਤੀ ਆ, ਦੱਸਦੇ ਆ,
ਕੀਤੀ ਆ, ਆਪੇ ਦੱਸਦੇ ਆ
ਆਪ ਦੱਸਦੇ ਆ ਕੇ।
ਆਪ ਦੱਸਦੇ ਵੀ ਅਸੀਂ ਕੀਤੀ ਆ। ਜਦੋਂ ਜਦੋਂ ਫੜ ਹੋ ਜਾਂਦੇ ਫਿਰ ਦੱਸਦੇ ਆ।
ਕਾਹਦੀ ਕੀਤੀ ਆ, ਫੜ ਹੋ ਜਾਂਦੇ, ਆਪੇ ਦੱਸਦੇ ਵੀ ਚੋਰੀ ਕੀਤੀ ਆ।
ਅੱਛਾ ਜੀ।
ਹਾਂਜੀ, ਇੱਕ ਤਾਂ ਹੈਗੀ ਜੀ ਇਹ ਹਿਸਟਰੀ।
ਠੀਕ ਹੈ ਜੀ।
ਦੂਜੀ ਹਿਸਟਰੀ ਆ ਵੀ ਇਹਨਾਂ ਦੀ ਜਗ੍ਹਾ ਜਿਹੜੀ ਆ, ਹੁਣ ਤਾਂ ਇਹਨਾਂ ਨੇ ਬਹੁਤ ਮਤਲਬ ਬਹੁਤ ਟੌਪ ਦੀ ਬਣਾ ਦਿੱਤੀ ਆ।
ਹਾਂਜੀ। ਜੀ।
ਪਹਿਲਾਂ ਤਾਂ ਜਦੋਂ ਅਸੀਂ ਆਏ ਉਦੋਂ ਢਿੱਠੀ ਜਿਹੀ ਸੀ, ਮੈਂ ਵੀ ਬਣਾਉਂਦਾ ਰਿਹਾ।
ਅੱਛਾ ਅੱਛਾ ਜੀ।
ਚੜ੍ਹ ਬੜਾ ਮੁਸ਼ਕਲ ਹੁੰਦਾ ਸੀ, ਐਵੇਂ ਟੈਂਪਰੇਰੀ ਜਿਹਾ
ਠੀਕ ਹੈ ਜੀ।
ਉੱਚਾ ਸੀ ਬਹੁਤ ਨਾ,
ਹੀ ਉੱਚਾ ਸੀ, ਨਹੀਂ ਐਂ ਗੋਲ ਜਿਹਾ ਹੀ ਐਂ ਕੀਤਾ
ਉੱਚਾ ਸੀਗਾ।
ਗੋਲ ਹੀ ਸੀ, ਟਿੱਬਾ ਸੀ ਜਿਹਦਾ,
ਉਹਨੂੰ, ਫਿਰ ਪੌੜੀ ਬਣਾਇਆ
ਟਿੱਬਾ ਸੀਗਾ।
ਹਾਂਜੀ ਹਾਂਜੀ
ਟਿੱਬੀ ਸੀ ਉੱਚੀ।
ਪਾ ਜਿਹੜਾ ਪਹਾੜੀ ਟਿੱਬੀ ਹੁੰਦੀ ਆ।
ਉਹ ਬਾਬਾ, ਹਾਂ, ਜੇ ਉਹ ਬਾਬਾ ਚੰਦ ਦਾਸ ਸੀ।
ਹਾਂਜੀ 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 ਹਾਂਜੀ
ਹਾਂਜੀ ਹਾਂਜੀ
ਇਹ ਅੰਦਰ ਫਿਰ ਲੰਘਣ ਨੂੰ ਫਿਰ ਸੜਕ ਬਣਾਈ ਇੱਦਾਂ ਰੋੜੀ ਸਿੱਟ ਕੇ,
ਜੀ ਜੀ ਹਾਂਜੀ ਹਾਂਜੀ
ਅੱਛਾ ਜੀ।
ਹਾਂਜੀ, ਅਤੇ ਅੰਦਰੋਂ ਵੀ ਪਲਾਸਟਰ ਕੀਤਾ, ਕੰਧਾਂ ਵੀ ਆਲੇ ਦੁਆਲੇ ਬਣਾਈਆਂ ਜਿੰਨੀਆਂ ਕੁ ਸਾਡੇ ਕੋਲ, ਉਹ ਪੈਸੇ ਇਕੱਠੇ ਕਰ ਲੈਂਦਾ ਸੀ, ਮੈਂ ਲਾ ਦਿੰਦਾ ਸੀ।
ਠੀਕ ਹੈ ਜੀ।
ਜੀ ਜੀ ਜੀ
ਇੱਕ ਤਾਂ ਹਿਸਟਰੀ ਹੈਗੀ ਜੀ ਇਹ ਜਗ੍ਹਾ ਇਹ ਇੱਦਾਂ ਦੀ ਸੀਗੀ, ਇੰਨੀ ਕੋਈ ਇੰਨੀ ਮਾਨਤਾ ਨਹੀਂ ਸੀਗੀ, ਮਤਲਬ ਵੀ ਸਫਾਈ ਸਫੂਈ ਨਹੀਂ ਸੀਗੀ ਉੱਦਾਂ ਦਾ ਸੀ।
ਅੱਛਾ ਜੀ। ਨਹੀਂ ਸੀਗੀ, ਫੱਕਰ ਇੱਦੇ ਰਹਿੰਦੇ ਹੁੰਦੇ ਆ ਜੀ।
ਹਾਂਜੀ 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 ਹਾਂਜੀ
ਹਾਂ, ਨਹੀਂ ਨਹੀਂ ਉੱਦਾਂ ਮਤਲਬ ਜਿਹੜੇ ਇੱਥੇ ਪਿੰਡ ਦੇ ਰਹਿੰਦੇ ਸੀ ਨਾ, ਉਹ ਇੰਨੀ ਗੌਰ ਨਹੀਂ ਸੀ ਕਰਦੇ।
ਠੀਕ ਹੈ ਜੀ।
ਉਹ ਫਿਰ ਬਾਬਾ ਜਦੋਂ ਆਇਆ, ਸਾਡੇ ਪਿੰਡ ਦੇ ਵਿੱਚ ਇਹ ਬਜ਼ੁਰਗ ਹੀ ਪੁਰਾਣੇ ਦੱਸਦੇ ਸੀ ਵੀ ਇੱਥੇ ਡਬਲ ਸਟੋਰੀ ਨਹੀਂ ਬਣਦੀ, ਮੰਜਾ ਵੀ ਨਹੀਂ ਸੀ ਉੱਤੇ ਚਾੜ੍ਹਦੇ, ਮੰਜਾ ਵੀ ਨਹੀਂ ਚਾੜ੍ਹਦਾ ਸੀ ਤਾਂ
ਅੱਛਾ ਜੀ। ਅੱਛਾ, ਮੰਜਾ ਵੀ ਨਹੀਂ ਚੜ੍ਹਦਾ ਸੀਗਾ।
ਨਹੀਂ ਚੜ੍ਹਦਾ ਸੀ,
ਥੱਲੇ ਬੋਰੀ ਵਿਛਾ ਕੇ ਉੱਤੇ ਲੰਮੇ ਪੈ ਜਾਣਾ।
ਅੱਛਾ ਜੀ।
ਹੁਣ ਵੀ ਤੁਸੀਂ ਦੇਖ ਲਓ ਕਦੇ ਮੰਜਾ ਹੈ ਨਹੀਂ ਕਿਸੇ ਦੇ ਉੱਤੇ, ਨਹੀਂ ਮੰਜਾ ਹੋਊ,
ਅੱਛਾ, ਕੋਠੇ ਤੇ ਮੰਜਾ ਵੀ ਨਹੀਂ ਚੜਾ ਸਕਦੇ। ਅੱਛਾ ਜੀ।
ਮੰਜਾ ਹੈ ਹੀ ਨਹੀਂ ਕਿਸੇ ਦੇ ਉੱਤੇ।
ਅੱਛਾ, ਮੰਜਾ ਕਿਸੇ ਤੇ ਨਹੀਂ ਹੈਗਾ, ਬਲਕਿ ਉੱਦੇ ਲੋਕੀ।
ਇਹਦਾ ਇਹਦਾ ਕਾਰਨ ਹੋਰ ਵੀ ਆ ਵੀ ਪਿੰਡ ਵਿੱਚ ਜਗ੍ਹਾ ਬਹੁਤ ਖੁੱਲ੍ਹੀ ਆ,
ਅੱਛਾ ਜੀ। ਅੱਛਾ ਜੀ।
ਜਿਹੜੇ ਨਾ ਜਗ੍ਹਾ ਬਹੁਤ ਖੁੱਲ੍ਹੀ ਆ, ਜਿੱਦਾਂ ਆਹ ਦੇਖੋ ਕਿੰਨੀ ਵਿਹਲੀ ਥਾਂ, ਇੱਦਾਂ
ਹਾਂਜੀ ਹਾਂਜੀ।
ਬਿਲਕੁਲ ਜੀ।
ਹੀ ਉੱਧਰ ਵਿਹਲੀ, ਇੱਧਰ ਵਿਹਲੀ, ਸੜਕਾਂ ਵੀ ਬਹੁਤ ਚੌੜੀਆਂ ਚੌੜੀਆਂ ਬਾਈ ਬਾਈ ਫੁੱਟ ਦੀਆਂ।
ਬਿਲਕੁਲ ਜੀ।
ਅਤੇ ਉਹ ਇੱਕ ਬੰਦੇ ਨੇ ਮਕਾਨ ਬਣਾਇਆ ਡਬਲ ਸਟੋਰੀ।
ਅੱਛਾ ਜੀ।
ਉਹ ਫਿਰ ਮਕਾਨ ਜਿਹੜਾ ਸੀ ਨਾ, ਉਹ ਸਮਾਂ ਪਾ ਕੇ ਤਿੜਕ ਗਿਆ, ਚੁਬਾਰਾ ਤਿੜਕ ਗਿਆ, ਡਿੱਗ ਗਿਆ।
ਜੀ ਸਾਰਾ ਹੀ ਠੀਕ ਹੈ ਜੀ। ਅੱਛਾ ਜੀ।
ਥੋੜ੍ਹੇ ਸਮੇਂ ਬਾਅਦ ਫਿਰ ਉਹਦੀ ਡੈਥ ਹੋ ਗਈ।
ਬੰਦੇ ਦੀ ਡੈਥ ਹੋ ਗਈ?
ਹਾਂ, ਬੰਦੇ ਦੀ ਡੈਥ, ਹਾਂ।
ਮੌਤ ਹੋ ਗਈ ਉਹਦੀ। ਅੱਛਾ ਜੀ।
ਅਤੇ ਮਤਲਬ ਇਹ ਇਹ ਨਾਲ ਜੋੜ ਲਓ, ਜਿੱਦਾਂ ਮਰਜ਼ੀ ਕਰ ਲੈਣ।
ਅੱਛਾ ਜੀ।
ਫਿਰ ਇੱਕ ਸਾਡਾ ਵੀ ਬੰਦਾ ਸੀ ਇੱਥੇ ਹੀ ਥੋੜ੍ਹਾ ਜਿਹਾ, ਉਹਨੇ ਉਹਨੇ ਵੀ ਡਬਲ ਸਟੋਰੀ ਬਣਾਈ ਸੀਗੀ।
ਅੱਛਾ ਜੀ। ਅੱਛਾ ਜੀ।
ਉਹਨੇ ਮੁਰਗੀਆਂ ਰੱਖੀਆਂ ਸੀਗੀਆਂ,
ਅੱਛਾ ਜੀ।
ਹੈ ਉਹ ਮਾਰੀ।
ਮੁਰਗੀਆਂ ਰੱਖੀਆਂ, ਦੇਖੀ ਫੜੇ ਨਾ ਯਾਰ, ਮੁਰਗੀਆਂ ਰੱਖੀਆਂ ਕਾਫੀ ਚਿਰ।
ਅੱਛਾ ਅੱਛਾ ਜੀ।
ਉਸ ਤੋਂ ਬਾਅਦ ਉਹ ਫਿਰ ਟਾਈਮ ਕਾਫੀ ਮੁਰਗੀਆਂ ਰੱਖੀਆਂ।
ਹਾਂਜੀ, ਉਹ ਤਾਂ ਹੈਗਾ ਵੀ ਦਸ ਸਿਰਫ ਆ ਖੇੜੇ ਤੋਂ ਨੀਵਾਂ ਹੀ ਸੀ ਉਹ।
ਉਹ ਤਾਂ ਨਹੀਂ ਨੀਵਾਂ ਹੀ ਆ
ਪੋਲਟਰੀ ਫਾਰਮ ਜਿਹੜਾ ਸੀ ਡਬਲ ਸਟੋਰੀ ਸੀ, ਖੇੜੇ ਤੋਂ ਨੀਵਾਂ ਸੀ।
ਉਹ ਫਿਰ
ਇਹ ਇਸ ਚੀਜ਼ ਨੂੰ ਖੇੜਾ ਕਹਿੰਦੇ ਆ?
ਇਸ ਤੋਂ ਇਹਨੂੰ ਖੇੜਾ ਕਹਿੰਦੇ, ਇਹ ਤੋਂ ਨੀਵਾਂ ਸੀ, ਇਹ ਨੀਵਾਂ ਸੀ, ਪਰ ਹੈਗਾ ਡਬਲ ਸੀ ਉਹ,
ਨੀਵਾਂ ਸੀਗਾ ਪਰ ਡਬਲ ਸਟੋਰੀ ਤਾਂ ਹੈਗਾ
ਅੱਛਾ ਜੀ।
ਡਬਲ ਨਹੀਂ ਇੱਥੇ ਪੈਂਦਾ,
ਡਬਲ ਸੀ।
ਅੱਛਾ, ਡਬਲ ਨਹੀਂ ਪੈਣਾ।
ਡਬਲ ਨਹੀਂ ਪੈਂਦਾ।
ਹਾਂ, ਉਹ ਉਹ ਮਤਲਬ ਉਹ ਉਹ ਵੀ ਢਿੱਡ ਉੱਠ ਗਿਆ, ਉਹਦੀ ਵੀ ਡੈਥ ਹੋ ਗਈ, ਉਹਨੂੰ ਅਟੈਕ ਹੋ ਗਿਆ। ਉਹ ਸਰਵਿਸਮੈਨ
ਕੋਈ ਬਹਾਨਾ ਬਣਨਾ ਸੀ, ਮਤਲਬ ਡੈਥ ਹੋ ਗਈ।
ਬਹਾਨਾ ਬਣ ਗਿਆ।
ਆਹ ਬਹਾਨਾ ਬਣਨਾ ਸੀ।
ਉਹ ਆਪਣੇ ਏਅਰ ਫੋਰਸ 'ਚ ਸੀਗਾ
ਹੂੰ
ਅੱਛਾ ਜੀ।
ਉੱਥੇ।
ਆਇਆ ਸਾਡਾ ਸਾਥੀ ਸੀਗਾ,
ਕੋਈ ਕੋਈ ਐ ਨਹੀਂ ਕੋਈ ਉਹਦੀ ਜਿੱਦਾਂ ਬਹਾਨਾ ਹੀ ਬਣਨਾ ਹੈ, ਉਹ ਤਾਂ ਉੱਥੋਂ ਹੀ ਲੈ ਕੇ ਆਏ ਲਾਸ਼ ਵੀ ਉਹਦੀ ਵਿਚਾਰੇ ਦੀ।
ਆਹੋ, ਉੱਥੋਂ ਹੀ ਲੈ ਕੇ ਆਏ।
ਅੱਛਾ ਜੀ। ਮਤਲਬ ਉਹਨੂੰ ਪਹਿਲਾਂ ਰੋਕੇ ਹੋਊ ਕਿਸੇ ਨੇ ਕਿ ਅੱਛਾ, ਕਿ ਤੂੰ
ਹਾਂਜੀ ਹਾਂਜੀ। ਨਹੀਂ ਰੋਕਿਆ ਸੀਗਾ, ਰੋਕਿਆ
ਨਹੀਂ
ਨਾ ਬਣਾ।
ਹਾਂ, ਨਹੀਂ ਰੋਕਿਆ।
ਨਹੀਂ, ਸਾਰੇ ਹੀ ਕਹਿੰਦੇ ਸੀ ਨਾ ਬਣਾਓ, ਕਿ ਨਹੀਂ ਬਣਾਉਂਦਾ ਹੀ ਨਹੀਂ ਕੋਈ ਵੀ।
ਅੱਛਾ, ਕੋਈ ਮਤਲਬ ਹਜੇ ਤੱਕ ਵੀ ਪਿੰਡ ਦੇ ਵਿੱਚ
ਨਹੀਂ, ਹੁਣ ਹੁਣ ਇੱਦਾਂ ਆ,
ਉਹ ਆ ਮਮਟੀਆਂ ਹੀ ਆ, ਛੱਤੀਆਂ ਮਮਟੀਆਂ ਹੀ ਆ ਤਕਰੀਬਨ, ਦੇਖੋ ਦੇਖੀ ਆ, ਦੇਖੋ ਦੇਖੀ।
ਮੌਂਟੀਆਂ ਹੀ ਆ ਸਿਰਫ।
ਹੁਣ ਇੱਦਾਂ ਆ ਜੀ ਵੀ ਇੱਥੇ ਇਹਨਾਂ ਨੇ
ਹਾਂ, ਰਹਿائش ਹੈ ਨਹੀਂ।
ਜੀ।
ਡਬਲ ਸਟੋਰੀ ਬਣਾਈ ਆ
ਅੱਛਾ ਜੀ।
ਹਾਂਜੀ, ਉੱਪਰ ਕੀਤਾ ਹੁਣ ਇਹਨੂੰ ਤੇ
ਉੱਪਰ।
ਅੱਛਾ, ਮੰਦਰ ਮੰਦਰ।
ਤਿੰਨ ਮੰਜ਼ਿਲ ਹੋ ਗਈ ਇਹ ਹੁਣ। ਇਹ ਤੋਂ ਇਹਦੇ ਉੱਤੇ ਇੱਕ ਦਸ ਕੁ ਫੁੱਟ ਦਾ ਕਮਰਾ, ਉਹਦੇ ਉੱਤੇ ਗੁੰਮਟ ਆ।
ਹਾਂ,
ਅੱਛਾ ਜੀ।
ਤੇ ਹੁਣ ਲੋਕਾਂ ਨੇ ਜਿਹੜੇ ਕਿ ਮੌਂਟੀਆਂ ਬਣਾਈਆਂ ਆ, ਜਿੱਥੇ ਇੱਕ ਪੌੜੀ ਬਣਾਈ ਉਹ ਨਾ,
ਹਾਂਜੀ ਹਾਂਜੀ। ਇਹ ਕੁਛ ਕੀਤਾ ਆ ਵੀ। ਹਾਂਜੀ,
ਉਹਨੂੰ ਕਵਰ ਕੀਤਾ ਆ।
ਪੌੜੀ ਛੱਤੀ ਆ। ਹਾਂਜੀ ਹਾਂਜੀ।
ਪੌੜੀ ਨੂੰ ਹੀ ਕਵਰ ਕੀਤਾ ਆ। ਬਾਕੀ ਪੌੜੀ ਜਿਹੜੀ ਉਹ ਮਕਾਨ ਦੇ ਵਿੱਚ ਦੀ ਬਣਾਈ ਆ, ਬਾਹਰ ਦੀ ਨਹੀਂ।
ਅੱਛਾ ਜੀ।
ਜਿੱਦਾਂ ਆਹ ਮਕਾਨ ਆ, ਵਿੱਚ ਦੀ ਪੌੜੀ ਚਾੜ੍ਹਦੇ ਆ,
ਜੀ।
ਵੱਖਰੀ ਪੌੜੀ ਨਹੀਂ ਚੜ੍ਹੀ ਕਿਸੇ ਦੇ ਵੀ ਹੈ ਨਹੀਂ ਨਾ।
ਅੱਛਾ ਜੀ। ਮ ਸਿਰਫ ਮੌਂਟੀਆਂ ਹੀ ਆ ਉੱਪਰ,
ਹਾਂ, ਮੌਂਟੀਆਂ ਸਭ
ਮਮਟੀਆਂ ਹੀ ਆ, ਮਮਟੀਆਂ ਹੀ ਆ, ਮਮਟੀਆਂ।
ਮਤਲਬ
ਮੌਂਟੀਆਂ ਹੀ ਆ
ਹਾਂਜੀ,
ਮੌਂਟੀਆਂ ਹੀ ਆ ਬਸ।
ਪਿੰਡ 'ਚ।
ਮਤਲਬ ਡ- ਕ- ਮਤਲਬ ਬਾਬਾ ਜੀ ਇਹ ਕਹਿ ਸਕਦੇ ਆ ਕਿ ਜਿੰਨੀ ਇਹ ਜਗ੍ਹਾ ਮੰਦਿਰ ਦੀ ਆ,
ਸਿੰਗਲ ਸਿੰਗਲ ਜੀ ਜੀ।
ਹਾਂ
ਇਹ ਤੋਂ ਉੱਚੀ ਕੋਈ ਮਕਾਨ ਨਹੀਂ ਬਣਾ ਸਕਦਾ,
ਨਹੀਂ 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 ਜੀ, ਨਹੀਂ ਨਹੀਂ,
ਹਾਂ,
ਹਨਾ ਜੀ?
ਡਬਲ
ਉੱਚਾ ਮਕਾਨ
ਅਸੀਂ ਇਹ ਕਹਿ ਸਕਦੇ।
ਡਬਲ ਅਸੀਂ ਇਹ ਕਹਿ ਸਕਦੇ ਵੀ ਡਬਲ ਨਹੀਂ ਬਣਦਾ,
ਡਬਲ ਨਹੀਂ ਬਣਦਾ।
ਨਹੀਂ ਬਣਦਾ, ਨਹੀਂ ਬਣਦਾ ਨਾ।
ਨਹੀਂ ਬਣਦਾ ਬਸ।
ਉਹ ਜਿਹੜਾ ਮਕਾਨ ਆ ਉਹ ਉਹ ਸਾਰਿਆਂ ਪਿੰਡ ਚੋਂ ਉੱਚਾ ਮਕਾਨ ਆ ਪਹਿਲਾਂ ਤੋਂ।
ਹਾਂਜੀ। ਠੀਕ ਆ ਜੀ। ਅੱਛਾ ਜੀ।
ਪਹਿਲਾਂ ਤੋਂ। ਹਾਂਜੀ
ਇਹ ਇਸ ਜਗ੍ਹਾ ਦੇ ਇਹ ਜਗ੍ਹਾ ਤੋਂ ਫੇਰ ਵੀ ਨੀਵਾਂ ਹੀ ਸੀਗਾ,
ਹਾਂਜੀ। ਫੇਰ ਵੀ ਨਹੀਂ ਆਈਆਂ ਫੇਰ
ਅੱਛਾ ਜੀ।
ਤੇ ਉਹ ਉਹ ਉੱਚਾ ਮਕਾਨ ਸੀ ਕਿਉਂਕਿ ਉਹ ਉਧਰੋਂ ਤੇ ਇੱਧਰੋਂ ਇਹ ਐ ਆ
ਅੱਛਾ ਜੀ, ਤਿਰਛਾ ਜਿਹਾ ਆ, ਪਹਾੜੀ
ਕਿਹੜਾ। ਹਾਂਜੀ, ਨਹੀਂ,
ਤਿਰਛਾ ਹੈ ਹੀ
ਵਾਂਗ ਆ।
ਪਹਾੜੀ ਵਾਂਗ ਆ ਪਿੰਡ।
ਪਹਾੜੀ ਆ।
ਹਾਂਜੀ, ਪਿੰਡ
ਉਹ ਸਭ ਤੋਂ ਉੱਚੀ ਜਗ੍ਹਾ ਤੇ ਆ ਪਿੰਡ ਦੇ ਵਿੱਚ, ਜਿੱਥੇ ਆਪਾਂ ਖੜੇ ਸੀ ਨਾ, ਉੱਥੋਂ ਇਹ ਕੋਈ ਪੰਦਰਾਂ ਫੁੱਟ ਉੱਚਾ ਹੋਊਗਾ, ਇੰਨਾ ਉੱਚਾ ਆ।
ਅੱਛਾ ਜੀ। ਬਿਲਕੁਲ ਜੀ। ਅੱਛਾ ਜੀ। ਪਰ ਜਗ੍ਹਾ ਤੋਂ ਥੱਲੇ ਆ,
ਜਗ੍ਹਾ ਤੋਂ ਥੱਲੇ, ਜਗ੍ਹਾ ਤੋਂ ਥੱਲੇ।
ਹਾਂ, ਜਗ੍ਹਾ ਤੋਂ ਥੱਲੇ ਆ ਫਿਰ ਵੀ।
ਤਾਂ ਬਚਾ ਆ।
ਹਾਂਜੀ ਹਾਂਜੀ।
ਹਾਂ, ਇਹ ਉਹ ਜਗ੍ਹਾ ਜਿਹੜੀ ਆਹ ਦੇਖੋ, ਇਹਦੇ ਨਾਲ ਹੋ ਗਈ, ਇਹਦੇ ਨਾਲ ਹੋ ਗਈ,
ਜਾਂ ਚਾਹ ਫੜ ਲਿਆ ਘਰੋਂ।
ਜੀ।
ਤੇ ਜੇ ਦਸ ਫੁੱਟ ਵੀ ਬਣਿਆ ਤਾਂ ਕਿੰਨਾ ਬਣ ਗਿਆ?
ਘਰ ਫੋਨ ਹੈ ਨਹੀਂਗਾ ਕੋਈ ਵੀ, ਚੱਲ ਜਾ ਘਰ ਨੂੰ, ਕੋਠੀ ਤੇ ਚੱਲ ਜਾ, ਇੱਥੇ ਹੀ ਜਾ ਸਕਦੇ ਆ।
ਫੇਰ ਵੀ ਇਹਨਾਂ ਤੋਂ ਨੀਵਾਂ ਹੀ ਬਣਨਾ, ਠੀਕ ਹੈ
ਬਿਲਕੁਲ ਨੀਵਾਂ ਬਣਨਾ ਜੀ।
ਚਾਬੀ ਵੀ ਲੈਣੀ ਇੱਥੇ ਦੀ।
ਨਾ?
ਠੀਕ ਹੈ ਜੀ।
ਘਰਾਣਾ ਬਾਬਾ ਫਰੀਦ ਜੀ ਦਾ ਇਹ
ਇਹ ਇਹ ਇਹ ਹੈਗੀ ਹਿਸਟਰੀ ਇੱਥੇ।
ਅੱਛਾ ਜੀ।
ਘਰਾਣਾ ਜਿਹੜਾ ਇਹ ਬਾਬਾ ਫਰੀਦ ਜੀ ਦਾ ਆ।
ਅੱਛਾ, ਜਿਹੜਾ ਬਾਬਾ ਫਰੀਦ।
ਇਹ ਬਾਬਾ ਫਰੀਦ ਜੀ ਦਾ ਘਰਾਣਾ ਆ ਇਹ। ਬਾਬਾ ਫਰੀਦ ਜੀ ਦੇ ਘਰਾਣੇ ਚੋਂ ਆ ਬਾਬਾ ਮਿੱਠੇ ਸ਼ਾਹ ਜੀ।
ਅੱਛਾ ਜੀ।
ਚਾਰ ਭਰਾ ਆ ਇਹ, ਬਾਬਾ ਮਿੱਠੇ ਸ਼ਾਹ, ਬਾਬਾ ਸ਼ਾਹ ਕਮਾਲ ਜੀ ਹਰੀਪੁਰ, ਬਾਬਾ ਸ਼ਾਹ ਫਤਿਹ ਅਲੀ ਉਹ
ਜੀ।
ਜਲ ਜਲੰਧਰ ਵੀ ਹੈ
ਸੰਗਤਪੁਰ ਪਿੰਡ ਆ, ਤੇ ਸ਼ਾਹ ਨੂਰ ਜਮਾਲ ਚਿੰਤਪੁਰਨੀ ਨੂੰ ਜਦੋਂ ਆਪਾਂ ਜਾਈਦਾ
ਹਾਂਜੀ,
ਉਹ ਰਾਹ 'ਚ ਝਾਲ ਆ।
ਚਹਾਲ ਉੱਥੇ ਗੇਟ ਬਣਿਆ ਆ।
ਉੱਥੇ ਗੇਟ ਬਣਿਆ।
ਹਾਂਜੀ ਹਾਂਜੀ, ਉਹਨਾਂ ਦਾ ਘਰਾਣਾ ਇਹ। ਔਰ ਦੇਸੀਆਂ ਦਰਬਾਰ ਬੀਬੀ ਜੀ ਹੋਣੀ ਸਾਈਂ ਜੁਮਲੇ ਸ਼ਾਹ ਜੀ ਇਹਨਾਂ ਦੇ ਘਰਾਣੇ ਚੋਂ ਆ।
ਤੇ
ਦੇਸੀਆਂ ਦਰਬਾਰ ਇੱਥੇ ਬੋਰਡ ਵੀ ਲੱਗਾ ਆ।
ਬੇਸਿਕਲੀ ਬਾਬਾ ਫਰੀਦ ਜੀ ਦਾ ਘਰਾਣਾ ਆਇਆ ਹੈ,
ਹਾਂ, ਵੀ ਉਹਨਾਂ ਦਾ ਘਰਾਣਾ ਆ,
ਪੁਰਾਣੇ
ਉਹਨਾਂ ਦੀ ਅੱਗੇ ਪੁਸ਼ਤ ਚੱਲਦੀ ਪਈ।
ਉਹਨਾਂ ਦੀ ਪੁਸ਼ਤ ਚੱਲਦੀ, ਉਹਨਾਂ ਦਾ ਘਰਾਣਾ, ਉਹਨਾਂ ਦੇ ਜਾਣੀ ਕਿ ਇਹਨਾਂ ਦੇ ਭਾਣਜੇ ਆ।
ਪੁਰਾਣੇ ਜ਼ਮਾਨੇ 'ਚ ਦੱਸਦੇ ਵੀ ਗੁਰੂ ਨਾਨਕ ਦੇਵ ਜੀ ਵੀ ਉਹ ਵੀ ਇਹਨਾਂ ਬਾਬਿਆਂ ਨਾਲ ਇੱਥੇ ਗੱਲਬਾਤ।
ਹਾਂਜੀ ਬਾਬਾ ਜੀ, ਬਾਬਾ ਫਰੀਦ ਜੀ ਦੇ ਸ਼ਲੋਕ ਬਹੁਤ ਹੋਏ ਆ, ਕੱਲੀ ਕੱਲੀ ਚੀਜ਼ ਦਾ ਤੱਥ ਆ ਉਹਨਾਂ ਦੇ।
ਹਾਂਜੀ ਹਾਂਜੀ, ਬਹੁਤ ਹੋਏ ਤਾਤੇ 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 ਤਾਤੇ।
ਅੱਜ ਜੇ ਕਿਸੇ ਬੰਦੇ ਨੇ ਆਪਣੇ ਆਪ ਨੂੰ ਉੱਚਾ ਚੱਕਣਾ ਹੋਵੇ, ਉਹ ਬਾਬਾ ਫਰੀਦ ਜੀ ਨੂੰ ਸੁਣਦਾ।
ਇਹ ਘਰਾਣਾ ਬਾਬਾ ਫਰੀਦ ਜੀ ਦਾ ਹੈ। ਹਾਂਜੀ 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 ਹਾਂਜੀ, ਉਹਨਾਂ ਦਾ ਘਰਾਣਾ।
ਠੀਕ ਹੈ ਜੀ। ਉਹ ਮਤਲਬ ਉਹਨਾਂ ਦਾ ਕਹਿੰਦੇ ਹੁੰਦੇ ਕੱਲੀ ਕੱਲੀ ਗੱਲ 'ਚ ਤੱਥ ਵਾ।
ਹਾਂਜੀ ਹਾਂਜੀ, ਉਹਨਾਂ ਦਾ ਘਰਾਣਾ ਇਹ ਬਾਬਾ ਫਰੀਦ ਜੀ ਦਾ
ਹੋਰ ਇਹ ਆ ਵੀ ਅੱਗੇ ਪਿੰਡ ਦੇ ਆਲੇ ਦੁਆਲੇ ਪਾਣੀ ਬਹੁਤ ਰਹਿੰਦਾ,
ਇਹ।
ਅੱਛਾ ਜੀ।
ਹੁਣ ਤੱਕ ਘਟ ਗਿਆ ਡਰੇਨ ਕਰਕੇ, ਨਹੀਂ ਤਾਂ ਪਾਣੀ ਮਹੀਨਾ ਭਰ ਤਾਂ ਵਿੱਚ ਵੜੀਦਾ ਹੀ ਨਹੀਂ ਸੀਗਾ।
ਹਾਂਜੀ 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 ਹਾਂਜੀ, ਬਹੁਤ ਸੀ,
ਜਿਹੜਾ ਬਾਹਰ ਬਾਹਰ ਆ ਗਿਆ
ਅੱਛਾ ਜੀ।
ਬਹੁਤ ਸੋਹਣੀ।
ਜੁੱਤੀ ਲਾਹ ਕੇ ਆਵੇ ਤੇ ਜਿੱਥੋਂ ਆਪਾਂ ਚੜ੍ਹੇ ਆ,
ਹਾਂਜੀ ਹਾਂਜੀ
ਹਾਂਜੀ
ਉਹ ਜਿੱਥੇ ਕਿ ਨੀਵਾਂ ਜਿਹਾ ਥਾਂ ਸੀ ਨਾ ਪਿੱਛੇ ਮਕਾਨ ਬਣੇ, ਉੱਥੇ ਇੱਕ ਲਾਂਘਾ ਆਇਆ ਨੂੰ ਸੀ, ਉਹ ਜੁੱਤੀ ਪਰਲੇ ਪਾਸੇ ਲਾ ਲੈਣੀ ਤਾਂ ਇੱਧਰ ਨੂੰ ਆ ਜਾਣਾ, ਇੱਧਰਲੀ ਇੱਧਰ ਲਾ ਦੇਣੀ ਤਾਂ ਫੇਰ ਚੱਲ ਜਾਣਾ।
ਜੀ। ਹਾਂਜੀ ਬਾਬਾ ਜੀ, ਬਹੁਤ ਮਤਲਬ ਇਹ ਚਮਤਕਾਰੀ ਗੱਲ ਵਾ ਜੀ।
ਬਰਸਾਤਾਂ 'ਚ ਇੱਦਾਂ।
ਜੀ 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 ਹਾਂਜੀ
ਕੁਛ ਕੁ ਪੰਜਾਬ ਦੇ ਇਹੋ ਜਿਹੇ ਪਿੰਡ ਆ ਜਿੱਥੇ ਚਮਤਕਾਰੀ ਚੀਜ਼ਾਂ ਆ, ਜਿੱਦਾਂ ਇੱਥੇ ਡਬਲ
ਜੀ ਹਾਂਜੀ ਹਾਂਜੀ,
ਨਹੀਂ ਵੀ
ਸਟੋਰੀ ਘਰ ਨਹੀਂ ਪੈਂਦਾ, ਕਈ ਥਾਂ ਅੰਡਾ ਮੀਟ ਨਹੀਂ ਬਣਦਾ, ਹਾਂ, ਕਈ ਥਾਂ ਨਸ਼ਾ ਨਹੀਂ ਬਣਦਾ, ਜਾਂ ਕਈ ਥਾਂ ਦਾਰੂ ਨਹੀਂ ਚੜ੍ਹਦੀ, ਬਹੁਤ ਇਹੋ ਜਿਹੇ ਮਤਲਬ।
ਨਹੀਂ ਬਣਦਾ। ਹਾਂਜੀ ਹਾਂਜੀ,
ਹੋ ਹੋਰ ਤੁਹਾਨੂੰ ਹਿਸਟਰੀ ਦੱਸਦੇ ਹਾਂ ਵੀ ਮੈਂ ਇੱਥੇ ਕੰਮ ਕਰਦਾ ਸੀ।
ਹਾਂਜੀ। ਅੱਛਾ ਜੀ।
ਅਸੀਂ ਬੀਜੀ ਮੱਕੀ, ਮੱਕੀ ਬੀਜੀ ਤਾਂ ਮੈਂ ਬਾਬੇ ਨੂੰ ਕਿਹਾ ਵੀ ਬਾਬਾ ਵੀ ਅਸੀਂ ਤਾਂ ਲਾਉਣਾ ਆ ਪਾਣੀ।
ਠੀਕ ਹੈ ਜੀ। ਅੱਛਾ ਜੀ।
ਅਤੇ ਉਹ ਕਹਿੰਦਾ ਵੀ ਪਾਣੀ ਤੂੰ ਕਾਹਦੇ ਲਈ ਜਾਣਾ, ਤੂੰ ਕੰਮ ਕਰ, ਮੀਂਹ ਪੈ ਜਾਣਾ।
ਅੱਛਾ ਜੀ।
ਮੈਂ ਕਿਹਾ ਵੀ ਮੀਂਹ ਕਿੱਦਾਂ ਪੈ ਜਾਊਗਾ, ਹਾਂ ਇੱਦਾਂ ਦਾ ਦਿਲ ਲੱਗਾ ਆ।
ਅੱਛਾ ਜੀ।
ਕਹਿੰਦਾ ਨਹੀਂ ਤੂੰ ਕੰਮ ਕਰ। ਮੈਂ ਨਹੀਂ, ਜਿਹੜਾ
ਇਹ ਬਾ ਇਹ ਬਾਬਾ ਜੀ ਕਹਿੰਦੇ ਜੀ
ਸੇ ਮੇਰੇ ਤੋਂ ਪਹਿਲਾਂ
ਸੇਵਾਦਾਰ
ਸੇਵਾਦਾਰ, ਜਿਹੜਾ ਸੇਵਾਦਾਰ ਸੀਗਾ
ਸੇਵਾਦਾਰ ਸੀ। ਹਾਂਜੀ ਹਾਂਜੀ
ਆਹੋ, ਉਹ ਕਹਿੰਦਾ ਵੀ ਮੀਂਹ ਪੈ ਜਾਣਾ।
ਜੀ।
ਮੈਂ ਕਿਹਾ ਵੀ ਮੱਕੀ ਸਾਡੀ ਸੁੱਕਦੀ ਆ, ਉਹ ਅਸੀਂ ਤਾਂ ਲਾਉਣਾ ਪਾਣੀ। ਕਹਿੰਦਾ ਮੀਂਹ ਪੈ ਜਾਣਾ ਅਤੇ ਤੂੰ ਇਹ ਕੰਮ ਕਰ, ਮੈਂ ਤੇਰੇ ਲਈ ਦੁੱਧ ਲਿਆਉਣਾ, ਚਾਹ ਬਣਾਉਂਦੇ ਆ।
ਅੱਛਾ ਜੀ। ਜੀ।
ਮੈਂ ਕਿਹਾ ਵੀ ਬਾਬਾ ਜੀ ਵੀ ਪੈਸੇ ਤਾਂ ਤੂੰ ਨਾਲੇ ਕਹਿੰਦਾ ਪੈਸੇ ਲੈ ਲਈਏ ਹੈਂ। ਅੱਛਾ, ਮੈਂ ਰੇਤਾ ਛਾਨਣ ਲੱਗ ਪਿਆ।
ਜਿਹੜੀ ਰੇਤਾ ਸੀਗੀ, ਉਹਦੇ ਵਿੱਚੋਂ ਪੈਸੇ ਨਿਕਲਿਆ।
ਹਾਂਜੀ ਹਾਂਜੀ।
ਅੱਛਾ ਜੀ।
ਹੈਂ, ਉਹ ਫਿਰ ਮੈਂ ਜਦੋਂ ਬਾਬਾ ਆਇਆ, ਮੈਂ ਕਿਹਾ ਬਾਬਾ ਪਤਾ ਨਹੀਂ ਖਰੇ ਅਠਿਆਨੀ ਨਿਕਲੀ ਕਿ ਚੁਆਨੀ ਨਿਕਲੀ। ਮੈਂ ਕਿਹਾ ਬਾਬਾ ਆ ਚੱਕ ਪੈਸੇ ਤੇ ਤੂੰ ਦੁੱਧ ਲਿਆਂਦਾ ਸੀ, ਤੇਰੇ ਪੈਸੇ ਤਾਂ ਮੁੜ ਗਏ।
ਜੀ।
ਉਦੋਂ ਕੋਈ ਗੜਬੀ ਵੀ ਕੀ ਮਿਲ ਜਾਂਦੀ ਸੀ ਚੁਆਨੀ ਦੁੱਧ ਦੀ।
ਅੱਛਾ ਜੀ, ਦੁੱਧ ਦੀ। ਅੱਛਾ ਜੀ।
ਹਾਂ, ਤਾਂ ਉਹ ਉਹਨੂੰ ਮੈਂ ਦੇ ਦਿੱਤੇ। ਤਾਂ ਮੀਂਹ ਫੇਰ ਪੈ ਗਿਆ।
ਅੱਛਾ ਜੀ।
ਹਾਂ, ਮੀਂਹ ਪੈ ਗਿਆ ਧੁੱਪ, ਤੇ ਸਾਡੀ ਮੱਕੀ ਬਹੁਤ ਹੋਈ, ਜਿਹੜੀ ਕਿ ਉਹਦੇ ਮੱਕੀ ਨਹੀਂ ਸੀ ਹੁੰਦੀ ਕਦੀ ਵੀ।
ਧੁੱਪ ਦੇ ਵਿੱਚ ਹੀ। ਕਿਆ ਬਾਤ ਹੈ।
ਬਾਕੀ ਇੱਦਾਂ ਦਾ ਦਰਬਾਰ ਦੇ ਉੱਪਰ ਚੜ੍ਹ ਕੇ ਤਾਂ ਸਾਰਾ ਕੁਛ ਨੀਵਾਂ ਹੀ ਆ ਸਾਰਾ ਕੁਛ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਜਦੋਂ ਦਰਬਾਰ ਦੇ ਉੱਪਰ ਚੜ੍ਹ ਕੇ ਦੇਖਣਾ
ਉਹਦੇ ਕਦੀ ਨਾ ਐਵੇਂ
ਹਾਂਜੀ।
ਫੇਰ ਲੱਗਣਾ ਤੁਹਾਨੂੰ ਪਿੰਡ ਦਾ ਵੀ ਦਰਬਾਰ ਕਿੰਨਾ ਉੱਚਾ ਹੈ।
ਉਹਦੇ ਕਦੀ ਮੱਕੀ ਨਹੀਂ ਹੁੰਦੀ ਤਾਂ ਲੋਕ ਉਹਦੇ ਜਾਂਦੇ ਵੀ ਨਹੀਂ ਸੀ, ਕੇਅਰ ਹੁੰਦੇ।
ਹਾਂਜੀ ਹਾਂਜੀ।
ਅੱਛਾ ਜੀ।
ਮੈਨੂੰ ਕਹਿੰਦਾ ਮਾਸਟਰ ਤੂੰ ਯਾਰ ਸਾਡੇ ਗੋਡੀ ਚੱਲ ਆ, ਤੈਨੂੰ ਛੁੱਟੀਆਂ। ਮੈਂ ਕਿਹਾ ਵੀ ਮੈਂ ਨਹੀਂ ਮਾਸਟਰ ਜੀ, ਫੁੱਫੜਾ ਮੈਂ ਨਹੀਂ ਕਰਨੀ। ਕਹਿੰਦਾ ਨਹੀਂ ਤੂੰ ਕਰ ਲੈ ਯਾਰ। ਉਹ ਮੈਂ ਫਿਰ ਰੱਖੇ ਬੁੱਢੇ ਨੂੰ ਕਿਹਾ, ਮੈਂ ਕਿਹਾ ਵੀ ਇਹ ਮੈਨੂੰ ਕੇਰ ਤੂੰ ਇੱਦਾਂ ਕਹਿੰਦਾ।
ਐਕਸੀਡੈਂਟ ਪੁਲ ਕਿੱਥੇ? ਉਹ
ਉਹ ਕਹਿੰਦਾ ਚੱਲ ਮੈਂ ਵੀ ਤੇਰੇ ਨਾਲ ਕਰਾ ਦੂੰ।
ਨਸਾਰ ਦੇ ਪੁਲ ਤੋਂ ਜਿਹੜਾ ਪਿੱਛੋਂ ਨਿਕਲਦਾ
ਹਾਂ,
ਆਹੋ, ਬਾਬਾ ਰੱਖਾ।
ਹੁੰਦਾ ਕਿਹੜਾ ਉਹ ਤਾਰਾਗੜ੍ਹ ਨੂੰ ਆ, ਤਾਰਾਗੜ੍ਹ ਨੂੰ ਬਣਾ ਤੇ ਨਾ ਗੱਭੇ
ਬਾਬਾ ਰੱਖਾ ਉਹਨਾਂ ਦਾ ਹੀ ਹੁੰਦਾ ਸੀ। ਅੱਛਾ, ਉਹਨੇ ਕੀ ਕੀਤਾ,
ਗੋਡੂ ਬਹੁਤ ਵਧੀਆ ਸੀ।
ਫੁੱਟਪਾਥ ਜੇ ਫੁੱਟਪਾਥ ਬਣਾਤਾ ਨਾ, ਟਰਾਲਾ ਐ ਮਤਲਬ ਮੋੜਦਾ ਹੈਗਾ ਦੁਆਬਾ ਦੀ ਬੱਸ ਭੱਟੀ ਵਾਲੀ ਬੜੀ ਉਹਦੇ ਲੱਗੀ ਮੂਹਰੇ, ਸਾਰੀ ਵਿੱਚ ਵੜ ਗਈ।
ਆਹੋ ਸਵੇਰ ਨੂੰ ਕਹਿੰਦਾ ਚੱਲ ਚੱਲਾਂਗੇ। ਅਸੀਂ ਵੀ ਮੱਕੀ ਗੁੱਡ ਲਈ, ਘਾਹ ਸਾਲਾ ਇੰਨਾ ਇੰਨਾ। ਮੈਂ ਕਿਹਾ ਵੀ ਬਾਬਾ ਘਾਹ ਬਹੁਤ ਆ। ਕਹਿੰਦਾ ਇੱਕ ਵਾਰੀ ਗੋਡੀ ਕਰਦੇ, ਇੱਕ ਵਾਰੀ ਆਪਾਂ ਫੇਰ ਕਰ ਦੇਣੀ।
ਉੱਦਾਂ ਬਚਾਅ ਹੋ ਗਿਆ ਬੰਦਿਆਂ ਦਾ।
ਜੀ।
ਮੂਹਰੇ ਜਿਹੜੇ ਸੀਗੇ ਸਾਰੇ ਮੱਠੇ ਹੋ ਗਏ।
ਲੈ ਵੀ ਉਹ ਗੋਡੀ ਕਰ ਦਿੱਤੀ, ਮੱਕੀ ਬੜੀ ਹੋਈ।
ਆਏ
ਅੱਛਾ ਜੀ।
ਹਾਂ, ਕਿੱਥੇ ਉੱਥੇ ਹੋਵੇ ਨਾ ਕਦੀ ਉਹਦੇ।
ਰਾਤ ਦੇ ਮੰਡੀ ਗਏ ਸੀ ਨਾ ਅਸੀਂ, ਧੁੰਦ ਬਹੁਤ ਪਈ।
ਹੂੰ, ਧੁੰਦ ਜ਼ਿਆਦਾ ਸੀ।
ਠੀਕ ਹੈ।
ਫੇਰ ਜਦੋਂ ਮੱਕੀ ਪੱਕ ਗਈ, ਉਦੋਂ ਸਾਲਾ ਅਸੀਂ ਅੱਧੀ ਕੁ ਵੱਢੀ ਤਾਂ ਅੱਧੀ ਕੁ ਰਹਿੰਦੀ ਸੀਗੀ, ਭਰੀਆਂ ਬੰਨਣ ਲੱਗ ਪਏ, ਜਾਨੂੰ ਬੱਦਲ ਆ ਗਿਆ।
ਹਾਂਜੀ। ਜੀ।
ਮੈਂ ਕਿਹਾ ਮੈਂ ਕਿਹਾ ਵੀ ਇਹ ਮਾਸਟਰ ਜੀ ਵੀ ਹੁਣ ਤਾਂ ਮੀਂਹ ਆ ਗਿਆ। ਕਹਿੰਦਾ ਇੱਦਾਂ ਕਰੋ, ਘਰ ਨੂੰ ਨੱਠ ਜਾਓ।
ਅੱਛਾ ਜੀ।
ਸ਼ਰਾਬ ਪੀਤੀ ਹੋਈ ਸੀ ਉਹਨੇ। ਕਹਿੰਦਾ ਘਰ ਨੂੰ ਨੱਠ ਜਾਓ। ਮੈਂ ਕਿਹਾ ਉਹ ਬੰਨਣ ਵਾਲੀ ਮੱਕੀ ਪਈ ਆ, ਹੈਂ ਭਿੱਜ ਜਾਊਗੀ। ਕਹਿੰਦਾ ਕੋਈ ਲੋੜ ਨਹੀਂ ਭਿੱਜਣ ਦੀ, ਭਿੱਜਦੀ ਰਵੇ ਜੋ ਮਰਜ਼ੀ ਹੁੰਦਾ ਰਵੇ। ਇੱਦਾਂ ਦਾ ਉਹ ਵੀ ਲਾਪਰਵਾਹ ਸੀ।
ਠੀਕ ਹੈ ਜੀ।
ਤਾਂ ਉੱਧਰ ਮੈਂ ਇੱਥੇ ਕੰਮ ਕਰਦਾ ਸੀ ਤੇ ਫਿਰ ਬੜੀ ਮੱਕੀ ਹੋਈ।
ਬਾਬਾ ਜੀ ਆਪਾਂ ਬਾਬਾ ਜੀ ਕੀ ਹੋਰ ਪਿੰਡ ਦੀ ਜਿਹੜੀ ਹਿਸਟਰੀ ਆ ਇਸ ਦਰਬਾਰ ਦੀ ਜਾਂ ਇਸ ਪਿੰਡ ਦੇ ਵਿੱਚ ਕਿਉਂ ਨਹੀਂ ਡਬਲ ਸਟੋਰੀ ਮਕਾਨ ਪੈਂਦਾ?
ਇਹ ਦੇਖੋ ਜੀ, ਬਾਬਾ ਮਿੱਠੇ ਸ਼ਾਹ ਦੀ ਕਿਰਪਾ ਹੈ। ਸਾਡੇ ਸਿਆਣੇ ਬਜ਼ੁਰਗ ਪਹਿਲਾਂ ਤੋਂ ਦੱਸਦੇ ਕਿ ਦਰਬਾਰ ਤੇ ਇਹਨਾਂ ਨੇ ਬਾਬਾ ਜੀ ਹੁਣਾਂ ਨੇ ਬਚਨ ਹੀ ਕੀਤਾ ਕਿ ਮੁਸਲਮਾਨਾਂ ਦੇ ਬਾਰੇ ਦੱਸਦੇ ਕੋਈ ਕੋਠੇ ਤੇ ਵੀ ਨਹੀਂ ਸੀ ਸੌਂਦਾ।
ਜੀ। ਅੱਛਾ ਜੀ।
ਹਾਂਜੀ ਹਾਂਜੀ, ਕੋਠੇ ਤੇ ਵੀ ਨਹੀਂ ਸੀ ਕੋਈ ਸੌਂਦਾ, ਵੀ ਜੁੱਤੀ ਲੈ ਕੇ ਵੀ ਚੜ੍ਹਨਾ ਮਹਾਂਪਾਪ ਆ, ਮਹਾਂਪੁਰਸ਼ ਦੱਸਦੇ ਨੇ। ਹਾਂ ਹਾਂ ਹਾਂਜੀ ਹਾਂਜੀ, ਕੋਠੇ ਤੇ ਨਹੀਂ।
ਇਸ ਪਿੰਡ ਦੇ ਵਿੱਚ ਨਾ ਤਾਂ ਕੋਈ ਜੋ ਮੰਜਾ, ਕੋਈ ਬਿਸਤਰਾ, ਕੋਈ ਬ- ਅੱਛਾ ਜੀ।
ਤੇ ਦੂਜਾ ਇਹ ਆ ਵੀ ਇਸ ਪਿੰਡ 'ਚ ਚੋਰੀ ਵੀ ਨਹੀਂ ਹੁੰਦੀ।
ਅੱਛਾ ਜੀ।
ਹਾਂਜੀ ਹਾਂਜੀ, ਬੜੀ ਉਹਨਾਂ ਦੀ ਕਿਰਪਾ ਆ। ਕਿਉਂ ਇਹਨਾਂ ਨੇ ਜਦੋਂ ਬਚਨ ਕੀਤਾ, ਜਦੋਂ ਇਹਨਾਂ ਨੇ ਸਰੀਰ ਆਪਣਾ ਛੱਡਿਆ, ਚੋਲਾ ਛੱਡਿਆ ਆ, ਉਸ ਵੇਲੇ ਇਹਨਾਂ ਨੇ ਆਪਣੇ ਜਿੰਨੇ ਵੀ ਇਹਨਾਂ ਦੇ ਉਸ ਵੇਲੇ ਦੇ ਸੇਵਾਦਾਰ ਸੀ, ਉਹਨਾਂ ਨੂੰ ਕਿਹਾ ਸੀ ਕਿ ਪਿੰਡ ਦਾ ਗੇੜਾ ਕਢਾ ਦਿਓ ਸਾਡਾ, ਵੀ ਇਸ ਪਿੰਡ 'ਚ ਚੋਰੀ ਨਹੀਂ ਹੋਊਗੀ।
ਹਾਂਜੀ।
ਜੇ ਕੋਈ ਕਰੂਗਾ ਤਾਂ ਪਿੰਡ ਦਾ ਨਾਲ ਹੋ ਕੇ ਕਰੂਗਾ। ਉਹ ਵੀ ਦੱਸ ਦਿੰਦਾ ਅੱਠਾਂ ਦਸਾਂ ਦਿਨਾਂ ਬਾਅਦ ਵੀ ਅਸੀਂ ਕੀਤਾ ਇਹ ਕੰਮ।
ਆਪਣੇ ਆਪ ਆਪਣੇ ਆਪ ਬੋਲ ਕੇ ਦੱਸ ਦਿੰਦੇ ਆ।
ਪੰਚਾਇਤ 'ਚ ਹੀ ਦੱਸ ਦਿੰਦੇ ਆਪਣੇ ਆਪ ਹੀ ਦਾ ਆਪਣੇ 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 ਆਪ।
ਬਾਬਾ ਜੀ, ਡਬਲ ਸਟੋਰੀ ਘਰ ਕਿਉਂ ਨਹੀਂ ਬਣਦੇ ਫਿਰ? ਕੀ ਮਤਲਬ ਉਹਨਾਂ ਦੇ ਅਹ, ਬੰਦੇ ਦੇ ਘਰ ਡੈਥ ਹੋ ਜਾਂਦੀ ਹੈ ਜੀ?
ਇਹ ਨਹੀਂ ਨਹੀਂ, ਡੈਥ ਤਾਂ ਚਲੋ ਉਹ ਤਾਂ ਫਿਰ ਕੋਈ ਬਹਾਨਾ ਹੀ ਬਣ ਜਾਂਦਾ ਨਾ, ਇਸ ਕਰਕੇ।
ਅੱਛਾ ਜੀ, ਕਹਿੰਦੇ ਹੋਈਆਂ ਦੋ ਤਿੰਨ ਅੱਗੇ ਆ ਜਿਨ੍ਹਾਂ ਨੇ ਬਣਾਉਣ ਦੀ ਕੋਸ਼ਿਸ਼ ਕੀਤੀ।
ਹਾਂਜੀ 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 ਹਾਂਜੀ। ਤੇ ਕੋਸ਼ਿਸ਼ ਕੀਤੀ ਆ, ਨਹੀਂ ਉਹਨਾਂ ਦੇ ਸਿਰੇ ਨਹੀਂ ਚੜੇ। ਹੁਣ ਵੀ ਮਮਟੀਆਂ ਛੱਤੀਆਂ ਆ, ਕਿਸੇ ਨੇ ਘਰ ਨਹੀਂ ਬਣਾਇਆ, ਉੱਦਾਂ ਹੀ ਛੱਤੀਆਂ, ਪੌੜੀਆਂ ਛੱਤੀਆਂ।
ਅੱਛਾ ਜੀ, ਮੌਂਟੀਆਂ ਜਿੱਦਾਂ ਕਿ ਸਿਰਫ ਜੇ ਪੌੜੀ ਦੇ ਉੱਪਰ ਹਨਾ,
ਹਾਂ, ਪੌੜੀ ਦੇ ਉੱਤੇ ਉੱਤੇ ਉਹ ਕਹਿਰੀ ਛੱਤ ਹੀ ਰਹਿ ਜਾਂਦੀ। ਛੱਤ ਕਹਿਰੀ ਛੱਤ ਤਾਂ ਭਾਵੇਂ ਤੁਸੀਂ ਚਾਲੀ ਫੁੱਟ ਉੱਚੀ ਲੈ ਜਾਓ, ਡਬਲ ਸਟੋਰੀ ਨਹੀਂ ਪੈਂਦੀ।
ਕੈਰੀ ਛੱਤ ਰਹਿ ਜਾਂਦੀ ਹੈ। ਅੱਛਾ ਜੀ, ਅੱਛਾ, ਡਬਲ ਸਟੋਰੀ ਨਹੀਂ ਪੈ।
ਡਬਲ ਸਟੋਰੀ ਨਹੀਂ ਪੈਂਦੀ। ਕਹਿਰੀ ਛੱਤ ਕਿੰਨੀ ਕੁ ਕੋਈ ਲੈ ਜਾਓ, ਵੀਹ ਫੁੱਟ ਲੈ ਜਾਓ ਉੱਚੀ। ਇਸ ਕਰਕੇ ਡਬਲ ਨਹੀਂ ਪੈਂਦਾ ਇੱਥੇ।
ਬਿਲਕੁਲ ਜੀ।
ਇਹ ਬਾਬਾ ਫਰੀਦ ਜੀ ਦਾ ਘਰਾਣਾ ਆ। ਇਹ ਬਾਬਾ ਮਿੱਠੇ ਸ਼ਾਹ ਜਿਹੜੇ ਆ, ਉਹਨਾਂ ਦੇ ਭਾਣਜੇ ਲੱਗਦੇ।
ਇਹ ਮਤਲਬ ਅ,
ਜਿੱਦਾਂ ਹੁਣ ਸਾਬਰ ਪਾਕ ਕਲੀਅਰ ਸ਼ਰੀਫ ਆ, ਇਹ ਮਾਸੀ ਦੇ ਪੁੱਤ ਆ ਗਾਂ।
ਜੀ,
ਇਹ ਬਾਬਾ ਫਰੀਦ ਜੀ ਦੇ ਬਖਸ਼ੀ ਆ, ਬਖਸ਼ੀ ਆ, ਬਖਸ਼ੀ ਆ।
ਮਤਲਬ ਇਸ ਪਿੰਡ ਨੂੰ ਬਖਸ਼ੀ ਆਏ ਆ ਮਤਲਬ ਹਨਾ, ਇਹ ਪਿੰਡ ਵਾਸਤੇ ਮਤਲਬ ਬਹੁਤ ਵਧੀਆ ਕਹਿੰਦੇ, ਬਹੁਤ ਹੋਰ ਵੀ।
ਹਾਂਜੀ ਹਾਂਜੀ। ਤੇ ਹਾਂਜੀ, ਇਹ ਉਹਨਾਂ ਦਾ ਘਰਾਣਾ ਆ। ਬਾਬਾ ਮਿੱਠੇ ਸ਼ਾਹ ਸਾਰਿਆਂ ਤੋਂ ਵੱਡੇ ਸੀਗੇ।
ਜੀ।
ਇਹਨਾਂ ਤੋਂ ਛੋਟੇ ਬਾਬਾ ਸ਼ਾਹ ਕਮਾਲ ਜੀ, ਉਹ ਹਰੀਪੁਰ ਆ ਦਰਬਾਰ।
ਜੀ, ਠੀਕ ਹੈ ਜੀ,
ਤੇ ਜਿਹੜੇ ਤੀਜੇ ਥਾਂ ਛੋਟੇ ਆ, ਉਹ ਸੰਗਤਪੁਰ ਆ ਬਾਬਾ ਸ਼ਾਹ ਫਤਿਹ ਅਲੀ ਜੀ।
ਠੀਕ ਹੈ ਜੀ।
ਚੌਥੇ ਥਾਂ ਹੈਗੇ ਆ ਜੀ ਬਾਬਾ ਸ਼ਾਹ ਨੂਰ ਜਮਾਲ, ਚਿੰਤਪੁਰਨੀ ਦੇ ਰਾਹ 'ਚ ਜਦੋਂ ਆਪਾਂ ਜਾਈਏ ਚਹਾਲ, ਚਹਾਲ ਦੇ ਕੋਲ ਆ ਉਹਨਾਂ ਦਾ ਦਰਬਾਰ ਬਣਿਆ।
ਹਾਂਜੀ, ਚਹਾਲ ਦੇ ਕੋਲ ਹੈਗਾ ਜੀ।
ਹਾਂਜੀ।
ਠੀਕ ਹੈ ਜੀ,
ਤੇ ਬਹੁਤ ਕਰਨੀ ਵਾਲੇ ਫਕੀਰ ਹੋਏ ਚਾਰੇ ਹੀ ਭਰਾ, ਬਹੁਤ ਕਰਨੀ ਵਾਲੇ ਆ। ਇਹਨਾਂ ਦਾ ਘਰਾਣਾ ਆ ਆਪਣੇ ਦੇਸੀਆਂ ਦਰਬਾਰ ਸਾਈਂ ਜੁਮਲੇ ਸ਼ਾਹ ਜੀ, ਦੇਸੀਆਂ ਦਰਬਾਰ ਆ, ਉਹ ਵੀ ਇਹਨਾਂ ਦੇ ਘਰਾਣੇ ਚੋਂ, ਬਾਬਾ ਫਰੀਦ ਜੀ ਦੇ ਘਰਾਣੇ ਤੋਂ ਚੱਲਦਾ ਆਉਂਦਾ ਉਹ ਵੀ ਘਰਾਣਾ।
ਠੀਕ ਹੈ ਜੀ। ਜੀ ਦੋਸਤੋ, ਮੈਂ ਇੱਕ ਵਾਰ ਕਹੂੰਗਾ ਦੇ- ਅ, ਘਰ ਚੈੱਕ ਕਰ ਲਓ, ਸਿਰਫ ਮੌਂਟੀਆਂ ਆ, ਜਿੱਦਾਂ ਭਾਜੀ ਹੁਣੀ ਕਿਹਾ ਕਿ ਮੌਂਟੀਆਂ ਬਣੀਆਂ ਹੋਈਆਂ ਆ,
ਹਾਂਜੀ, ਮਮਟੀਆਂ ਹੀ ਬਣੀਆਂ ਆ, ਚਵਾਰਾ ਚ ਨਹੀਂ ਕਿਸੇ ਦੇ ਵੀ।
ਚਵਾਰਾ ਕਿਸੇ ਕੋਈ ਛੱਤ ਵੀ ਨਹੀਂ ਸਕਦਾ ਹਨਾ ਜੀ, ਮਤਲਬ ਬਹੁਤ ਮੌਂਟੀਆਂ ਹੀ ਆ।
ਹਾਂਜੀ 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 ਹਾਂਜੀ, ਮਮਟੀਆਂ ਹੀ ਆ।
ਤੇ ਬਾਕੀ ਚਲੋ ਆਪਾਂ ਬਹਿ ਕੇ ਗੱਲਬਾਤ ਕਰਦੇ ਹਾਂ ਜੀ ਭਾਜੀ ਉਹਨਾਂ ਦੇ ਨਾਲ, ਆਜੋ ਬਣੇ ਰਹੋ ਨਾਲ।
ਹਾਂਜੀ ਹਾਂਜੀ ਜੀ, ਜਿਹੜਾ ਬੇਪਰਵਾਹੀ ਆ।
ਬਾਬਾ ਜੀ, ਤੁਹਾਡਾ ਸ਼ੁਕਰੀਆ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇੰਨੀ ਜਾਣਕਾਰੀ ਦਿੱਤੀ। ਦਰਸ਼ਕੋ, ਅਮ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਦੱਬ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਪੰਜਾਬ 'ਚ ਅਜਿਹੇ ਪਿੰਡ ਵੀ ਹੈਗੇ ਆ, ਤਾਈਓ ਕਹਿੰਦੇ ਆ ਪੀਰਾਂ ਪੈਗੰਬਰਾਂ ਦੀ ਧਰਤੀ ਆ ਪੰਜਾਬ,
ਧਰਤੀ ਪੰਜਾਬ ਹੈ ਹੀ
ਹਾਂਜੀ ਹਾਂਜੀ
ਤੇ ਇਹ ਤਾਈਓ ਕਹਿੰਦੇ ਆ ਕਿਉਂਕਿ ਇਹ ਸੱਚ ਵਾ ਤੇ ਇਹ ਸੱਚ ਹੀ ਰਹਿਣਾ ਆ, ਜਿੰਨਾ ਮਰਜ਼ੀ ਲੋਕੀ ਕਰ ਲੈਣਾ।
ਇੱਦਾਂ, ਹੈ ਹੀ ਇੱਦਾਂ, ਇਹ ਸੱਚ ਆ।
ਪਰ ਇਹ ਤੁਸੀਂ ਦੇਖ ਲਓ, ਇਦਾਂ ਦੇ ਪਿੰਡ ਵੀ ਹੈਗੇ ਆ ਜਿਨ੍ਹਾਂ ਕੋਠਿਆਂ ਤੇ ਚੱਪਲ ਤੱਕ ਨਹੀਂ ਚੜ੍ਹਦੀ।
ਆਹ ਜਿਹੜੇ ਦਰਖਤ ਲੱਗੇ ਆ, ਆਹ ਇਹ ਸਾਤੋਂ ਕਿਤੇ ਹੀ ਪਹਿਲਾਂ ਦੇ ਲੱਗੇ ਹੋਏ ਆ।
ਜੀ। ਇਹ ਹੈਗਾ ਜੀ ਪਿੱਪਲ,
ਪਿੱਪਲ, ਉਹ ਵੀ ਪਿੱਪਲ
ਹਾਂਜੀ, ਇਹ ਮੰਨ ਕੇ ਚੱਲੋ ਜੀ ਵੀ ਸੰਤਾਲੀ ਤੋਂ ਪਹਿਲਾਂ ਦਾ ਹੀ ਆ ਇਹ,
ਪਿੱਪਲ ਬੋਹੜ।
ਆਹ ਇੱਥੇ
ਇੱਥੇ ਹੁੰਦੀ ਬੋਰਡ
ਠੀਕ ਹੈ ਜੀ।
ਆਣੀ ਸੀ।
ਸੰਤਾਲੀ ਤੋਂ ਪਹਿਲਾਂ ਦਾ ਹੀ ਆ ਇਹ।
ਅੱਛਾ ਜੀ,
ਹਾਂ, ਆਹ ਤਾਂ ਛੋਟੀ ਸੀਗੀ, ਇਹ ਹੁਣ
ਹਾਂਜੀ,
ਠੀਕ ਹੈ ਜੀ।
ਵਧੀਆ। ਉਹ ਉਹ ਵੀ ਪਹਿਲਾਂ ਦਾ ਹੀ ਆ, ਆ ਆ ਵੀ ਪਹਿਲਾਂ ਦਾ, ਉਹ ਵੀ ਪਹਿਲਾਂ ਦਾ ਹੀ ਆ।
ਇਹ ਉਹਨਾਂ ਦੇ ਬਾਬੇ ਮਿੱਠੇ ਸ਼ਾਹ ਉਹਨਾਂ ਦੇ ਬਾਰੇ ਦੇ ਹੀ ਆ, ਬਾਰੇ ਦੇ ਹੀ ਆ ਪਿੱਪਲ ਪੁਰਾਣੇ।
ਬਾਰੇ ਦੇ ਆ, ਠੀਕ ਹੈ ਜੀ, ਪੁਰਾਣੀ ਆ।
ਉਹਨਾਂ ਨੇ।